ਤਿਆਰ ਕੀਤੇ ਹੋਏ ਆ, ਛੱਤ ਤੱਕ ਲੱਗੇ ਹੋਏ ਆ, ਦੇਖੋ 12-12 ਫੁੱਟ ਦੇ ਮੌਕਾ ਲੱਗੇ ਹੋਏ ਆ।
ਜੀ। ਮਤਲਬ ਕਹਿਣ ਤੋਂ ਭਾਵ ਵੀ ਚੰਗੀ ਕੁਆਲਿਟੀ ਦੀ ਟਾਇਲ ਲਾ ਕੇ 8000 ਰੁਪਏ ਦਾ ਮਾਲ ਤਿਆਰ ਹੁੰਦਾ ਹੈ।
8000 ਰੁਪਏ ਦੇ ਬਾਥਰੂਮ ਤੁਹਾਡਾ ਤਿਆਰ ਹੋ ਜਾਊਗਾ ਕਰੋਗੇ।
ਜੀ
ਤਾਂ ਇਹਦੀ ਸੀਪੀ ਦੇਖੋ, ਬਾਕੀ ਸਭ ਕੰਪਨੀ 10 ਸਾਲ ਦੀ ਗਾਰੰਟੀ ਵਾਰੰਟੀ ਹੈ, ਇਹਨਾਂ ਦੀ 15 ਸਾਲ ਦੀ ਗਾਰੰਟੀ ਹੈ ਸੈਰਾ ਦੇ ਵਿੱਚ।
ਜੀ। ਸੈਰਾ ਦੇ ਵਿੱਚ 15 ਸਾਲ ਦੀ ਗਾਰੰਟੀ, ਤੇ 15 ਸਾਲ ਦੀ ਕਾਹਦੀ ਗਾਰੰਟੀ ਆ? ਕੀ ਹੋ ਗਿਆ ਤਾਂ 15 ਸਾਲ?
ਕੋਈ ਲੀਕੇਜ ਹੋ ਗਈ, ਕੋਈ ਬਲੋਕੇਜ ਹੋ ਗਈ, ਕੁਝ ਵੀ ਦਿੱਕਤ ਹੈ, ਕੰਪਨੀ ਦਾ ਪਲੰਬਰ ਆਪਣੇ ਆਪ ਆਊਗਾ 24 ਤੋਂ 48 ਘੰਟੇ ਦੇ ਵਿੱਚ।
ਜੀ ਜੀ।
ਸਭ ਕੁਝ ਕੰਪਨੀ ਦੀ ਗਾਰੰਟੀ ਹੈ 15 ਸਾਲ ਤੱਕ। ਤੇ ਬਾਕੀ ਤੁਹਾਨੂੰ ਇਹਦੇ ਰੇਟ ਦੀ ਵੀ ਗੱਲ ਕਰਦਾ ਹਾਂ।
ਹਾਂਜੀ ਹਾਂਜੀ, ਰੇਟ ਦੱਸ ਦਿਓ।
ਜਿਵੇਂ ਬਾਜ਼ਾਰ ਦੇ ਵਿੱਚ ਆਪਾਂ ਕਹਿੰਦੇ ਹਾਂ 300 ਰੁਪਏ ਡੱਬਾ ਆਮ ਵਿਕਦਾ ਇਹ, ਤੁਸੀਂ ਵੀ ਵੀਡੀਓ ਦੇ ਵਿੱਚ ਮੈਂ ਦੇਖਿਆ ਕਈ ਸ਼ਾਪ ਤੇ ਜਾਂਦੇ ਹੋ 280 ਦਾ 300 ਦਾ ਡੱਬਾ।
ਜੀ ਜੀ। ਵੀਰੇ ਫਿਰ ਇਹਦਾ ਮਾੜਾ ਜਿਹਾ ਰੇਟ ਵੀ ਦੱਸ ਦਈਏ ਆਪਾਂ, ਇਹਦਾ ਕੀ ਰੇਟ ਰਹੂਗਾ?
ਜਿੱਥੋਂ ਤੱਕ ਰੇਟ ਦੀ ਗੱਲ ਹੈ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਇਹ 35 ਰੁਪਏ 37 ਰੁਪਏ ਦੇ ਵਿੱਚ ਜਿਹੜੀ ਪ੍ਰੀਮੀਅਮ ਦੀ ਟਾਇਲ ਆ, ਮਤਲਬ ਆਪਾਂ ਗੱਲ ਹੀ ਪ੍ਰੀਮੀਅਮ ਟਾਇਲ ਦੀ ਕਰ ਰਹੇ ਹਾਂ।
ਜੀ ਜੀ। ਯਾਰ ਅੱਜ ਕੱਲ ਮਾਸਟਰ ਦੇ ਮੁੰਡਿਆਂ ਦੀ ਬਾਹਲੀ ਚੜ੍ਹਾਈ ਆ। ਇੱਕ ਮਾਸਟਰ ਦਾ ਮੁੰਡਾ ਬਣਿਆ ਫਿਰਦਾ ਆਪਣੇ ਪੰਜਾਬ ਦਾ ਮੁੱਖ ਮੰਤਰੀ, ਤੇ ਇੱਧਰ ਮਾਸਟਰ ਦੇ ਮੁੰਡਿਆਂ ਨੇ ਨਾ ਮੌੜ ਮੰਡੀ ਦੇ ਵਿੱਚ ਸ਼ੁਰੂ ਕੀਤਾ ਸੀ ਕੰਮ, ਮਾਸਟਰ ਜੀ ਨੇ ਸ਼ੁਰੂ ਕੀਤਾ ਸੀ ਕੰਮ ਪੱਥਰ ਦਾ, ਟਾਇਲ ਦਾ ਕੰਮ। ਅੱਜ ਮਾਲਕ ਦੀ ਕਿਰਪਾ ਨਾਲ ਮੁੰਡਿਆਂ ਨੇ ਯਾਰ ਕੰਮ ਦੀ ਤਸੱਲੀ ਕਰਾਈ ਪਈ ਆ। 1.5 ਕਿੱਲੇ ਦੇ ਵਿੱਚ ਸ਼ੋਰੂਮ ਆ, ਜਿੱਥੇ ਗੱਡੀਆਂ ਟਰੱਕ ਭਰ ਭਰ ਆਈ ਜਾਂਦੇ ਆ, ਟਰੱਕ ਭਰ ਭਰ ਜਾਈ ਜਾਂਦੇ ਆ। ਖੁੱਲਾ ਗਡਾਊਨਾਂ ਦੇ ਵਿੱਚ ਮਾਲ ਪਿਆ। ਮੌੜ ਮੰਡੀ ਦੇ ਵਿੱਚ 40 ਸਾਲ ਪਹਿਲਾਂ ਮਾਸਟਰ ਜੀ ਨੇ ਕੰਮ ਸ਼ੁਰੂ ਕੀਤਾ ਸੀ, ਤੇ ਅੱਜ ਉਹਨਾਂ ਦੇ ਮੁੰਡਿਆਂ ਨੇ ਉਹਨਾਂ ਦੀ ਗੱਦੀ ਨੂੰ ਸਾਂਭਿਆ ਹੋਇਆ, ਉਹਨਾਂ ਦੇ ਗਾਹਕਾਂ ਨੂੰ ਸਾਂਭਿਆ ਹੋਇਆ। ਜਿਹੜਾ ਬੰਦਾ ਇਹਨਾਂ ਕੋਲੇ ਆ ਜਾਂਦਾ, ਇਹਨਾਂ ਦਾ ਖਾਨਦਾਨੀ ਗਾਹਕ ਬਣ ਜਾਂਦਾ। ਸੱਜਣੋ, ਤੁਹਾਨੂੰ ਟਾਈਲਾਂ ਦਾ ਰੇਟ ਵੀ ਦੱਸਾਂਗੇ। ਬਾਥਰੂਮ ਦੇਖੋ, ਪਹਿਲਾਂ ਤਾਂ ਬਾਥਰੂਮ ਕਿੰਨੇ ਤਰ੍ਹਾਂ ਦੇ, ਘੱਟੋ ਘੱਟ 40 ਤਰ੍ਹਾਂ ਦਾ ਬਾਥਰੂਮ ਲੱਗਿਆ ਹੋਇਆ ਇੱਥੇ। ਤੁਹਾਨੂੰ ਟਾਈਲਾਂ ਦਾ ਰੇਟ, ਫਲੋਰ ਟਾਇਲ, ਤੁਹਾਨੂੰ ਥੰਮਲਿਆਂ ਤੇ ਲੱਗਣ ਵਾਲੀ ਟਾਇਲ ਮਿਲ ਜੂਗੀ, ਤੁਹਾਨੂੰ ਸੱਜਣੋਂ ਮਿਲ ਜੂਗਾ ਟੂਟੀਆਂ ਟੱਪੇ। ਤੁਹਾਨੂੰ ਟੂਟੀਆਂ ਦੀ ਗੱਲ ਦੱਸਦਾ, ਆਹ ਸੈਰਾ ਦੀ ਟੂਟੀ ਦੀ 15 ਸਾਲ ਦੀ ਗਾਰੰਟੀ ਆ। ਐ ਨਹੀਂ ਤੁਹਾਡੇ ਬਾਥਰੂਮ ਚੋਂ ਆਵਾਜ਼ ਆਈ ਰਾਤ ਨੂੰ ਟਿਪ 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 ਟਿਪ, ਆਹ ਆਵਾਜ਼ ਨਹੀਂ ਆਊਗੀ ਤੁਹਾਡੇ ਬਾਥਰੂਮਾਂ 'ਚ 15 ਸਾਲ। ਜੇ 15 ਸਾਲ ਆਵਾਜ਼ ਕੋਈ ਆ ਗਈ, ਆਪੇ ਕੰਪਨੀ ਵਾਲੇ ਬਦਲ ਕੇ ਜਾਣਗੇ, ਸੂਤ ਕਰਕੇ ਜਾਣਗੇ। ਆਹ ਦੇਖੋ, ਆਹ ਲੱਗੀਆਂ ਰਸੋਈਆਂ, ਆਹ ਲੱਗਿਆ ਬਾਥਰੂਮ। ਇਹੋ ਜਿਹਾ ਬਾਥਰੂਮ ਜੇ ਤੁਸੀਂ ਤਿਆਰ ਕਰਾਉਣਾ, 8000 ਰੁਪਈਏ ਦਾ ਮਾਲ ਹੀ ਲੱਗਣਾ, 8000 ਰੁਪਈਏ ਦਾ। ਜੇ ਕੋਈ ਵੀ ਸੱਜਣ, ਪਹਿਲੀ ਤਾਂ ਗੱਲ ਨੰਬਰ ਨੋਟ ਕਰ ਚੁੱਕਿਆ ਤਾਂ ਹੁਣੇ ਲਾ ਲਓ, ਤੇ ਨਹੀਂ ਪੂਰੀ ਵੀਡੀਓ ਹੁਣੇ ਹੀ ਆਪਾਂ ਮਾਲਕਾਂ ਨਾਲ ਕਰਦੇ ਹਾਂ ਸਾਰੀ ਗੱਲਬਾਤ, ਕੁਆਲਿਟੀ ਬਾਰੇ, ਰੇਟਾਂ ਬਾਰੇ ਸਾਰੀ ਗੱਲਬਾਤ ਆਪਾਂ ਮਾਲਕਾਂ ਨਾਲ ਕਰਦੇ ਹਾਂ। ਅਮਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਅਮਨ ਬਾਈ ਨਾ ਜਦੋਂ ਮੇਰੀ ਆਦਤ ਆ ਕਿ ਜਿਹੜਾ ਨਾ ਆ ਬਿਲਡਿੰਗ ਮਟੀਰੀਅਲ ਆ ਕੰਮ ਆ, ਇਹ 'ਚ ਮੈਂ ਹਰੇਕ ਬੰਦੇ ਦੇ ਜਾਂਦਾ ਨਹੀਂ, ਮੈਂ ਬੰਦੇ ਬਾਰੇ ਪਤਾ ਕਰਦਾ, ਕਿਉਂਕਿ ਇਹ ਜ਼ਿੰਦਗੀ ਭਰ ਦੀ ਕਮਾਈ ਲੱਗਣੀ ਹੈ।
ਠੀਕ ਹੈ ਜੀ।
ਤੇ ਮੈਂ ਤੁਹਾਡੇ ਬਾਰੇ ਜੋ ਪਤਾ ਕੀਤਾ ਉਹਦੇ ਤੋਂ ਮੈਨੂੰ ਬਹੁਤ ਚੰਗੀ ਰਿਪੋਰਟ ਮਿਲੀ।
ਸਹੀ ਗੱਲ ਹੈ ਜੀ।
ਮੈਨੂੰ ਹਰੇਕ ਬੰਦੇ ਨੇ, ਤੁਹਾਡੇ ਗਾਹਕ ਨੇ ਵੀ, ਤੁਹਾਨੂੰ ਜਾਣਨ ਵਾਲੇ ਨੇ ਵੀ, ਤੁਹਾਡੇ ਕੰਪੀਟੀਟਰਾਂ ਨੇ ਵੀ ਆਖਿਆ ਵੀ ਉਹ ਬੰਦੇ ਚੰਗੇ ਆ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਗੱਲ ਮੈਨੂੰ ਸਭ ਤੋਂ ਵਧੀਆ ਲੱਗੀ।
ਨਹੀਂ, ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਜੀ।
ਹਾਂ ਹਾਂ ਹਾਂ
ਮਤਲਬ ਤੁਸੀਂ ਜਿਹਤੋਂ ਵੀ ਪਤਾ ਕੀਤਾ, ਤੁਹਾਨੂੰ ਸਭ ਨੇ ਸਹੀ ਦੱਸਿਆ, ਮਤਲਬ ਵੀ ਕਿਉਂਕਿ ਸਾਡਾ ਜੀ ਇਹ 40 ਸਾਲ ਪੁਰਾਣਾ ਕੰਮ ਹੈ, ਮਤਲਬ ਕਿ ਆਪਣਾ ਅੱਜ ਦਾ ਨਹੀਂ ਹੈਗਾ ਵੀ ਆਪਾਂ ਅੱਜ ਸ਼ੋਰੂਮ ਪਾਇਆ, ਵੀ ਆਪਣਾ ਸਾਲ 2 ਸਾਲ ਦਾ ਕੰਮ ਹੈ।
ਹੂੰ ਹੂੰ
ਮੇਰੇ ਫਾਦਰ ਸਾਹਿਬ ਕੰਮ ਕਰ ਰਹੇ ਆ ਮਤਲਬ 40 ਸਾਲ ਤੋਂ, ਤੇ ਮੈਨੂੰ ਵੀ 20 ਸਾਲ ਹੋ ਗਏ ਇਸ ਫੀਲਡ ਦੇ ਵਿੱਚ।
ਹੂੰ ਜੀ।
ਅਸੀਂ ਇਹ ਸ਼ੋਰੂਮ ਨੂੰ ਹੁਣ ਅਪਡੇਟ ਕੀਤਾ ਹੈ। ਸਾਡਾ ਪਹਿਲਾਂ ਬਾਜ਼ਾਰ ਦੇ ਵਿੱਚ ਸੀਗਾ।
ਜੀ।
ਲੋਕਾਂ ਦੀ ਮਤਲਬ ਜਿਹੜੀ ਅੱਜ ਕੱਲ੍ਹ ਡਿਮਾਂਡ ਹੈ, ਇੰਟਰਸਟ ਹੈ, ਉਹਨੂੰ ਧਿਆਨ 'ਚ ਰੱਖ ਕੇ ਅਸੀਂ ਇਹ ਸ਼ੋਰੂਮ ਤਿਆਰ ਕੀਤਾ ਹੈ।
ਜੀ ਜੀ। ਬਾਈ, ਇੱਕ ਬਾਥਰੂਮ ਵਾਲੀ ਗੱਲ ਦੱਸੀ ਸੀ ਤੁਸੀਂ ਮੈਨੂੰ ਵੀ ਬਾਥਰੂਮ ਕਿੰਨੇ ਚ ਤਿਆਰ ਕਰ ਦਿੰਦੇ ਆ? ਜੇ ਆਹ ਚੀਜ਼ ਲੱਗੀ ਬਣੀ ਹੋਈ ਹੈ, ਕਿੰਨੇ ਚ ਤਿਆਰ ਹੋ ਜੂਗੀ ਜੇ ਇੱਕ ਬੰਦਾ ਇਕੱਲਾ ਬਾਥਰੂਮ ਤਿਆਰ ਕਰਨਾ ਚਾਹੁੰਦਾ?
ਹੁਣ ਜਿਵੇਂ ਇਹ ਮੌਕਅਪ ਦੇਖੋ ਜੀ ਤੁਸੀਂ, ਬਿਲਕੁਲ ਨਿਊ ਆਈਟਮ ਹੈ ਇਹਦੇ ਵਿੱਚ।
ਹਾਂਜੀ ਜੀ।
ਹੁਣ ਦੇਖੋ, Armani black tile, high gloss tile ਲੱਗੀ ਹੋਈ ਹੈ ਇਹਦੇ ਵਿੱਚ।
ਜੀ।
ਸਭ ਫੁੱਲ ਪ੍ਰੀਮੀਅਮ ਟਾਇਲ ਹੈ ਜੀ ਇਹਦੇ ਵਿੱਚ। ਕੋਈ ਇਸ ਤਰ੍ਹਾਂ ਨਹੀਂ ਕੋਈ ਲੋਟ ਦਾ ਮਾਲ ਹੈ ਜਾਂ ਕੋਈ ਸਟੈਂਡਰਡ ਦਾ ਮਾਲ ਹੈ।
ਹੂੰ ਜੀ ਜੀ।
ਜਿਵੇਂ ਆਪਾਂ ਬਠਿੰਡੇ ਜਾਂਦੇ ਸੀ, ਕਸਟਮਰ ਸਾਡੇ ਨੂੰ ਆਮ ਹੀ ਦੱਸਦੇ ਸੀ ਵੀ ਸਾਡਾ ਬਾਥਰੂਮ 20,000 ਦੇ ਵਿੱਚ ਤਿਆਰ ਹੋਇਆ, ਕੋਈ ਕਹਿੰਦਾ 15,000 ਲੱਗਿਆ, ਕੋਈ 30,000 ਲੱਗਿਆ।
ਜੀ ਜੀ।
ਤੁਸੀਂ ਯਕੀਨ ਨਹੀਂ ਕਰਨਾ, ਜਿਵੇਂ ਆਪਣਾ ਐਵਰੇਜ ਬਾਥਰੂਮ ਹੈ 200 ਫੁੱਟ ਦਾ, 250 ਫੁੱਟ ਦਾ ਬਾਥਰੂਮ ਹੈ, 8000 ਰੁਪਏ ਦੇ ਵਿੱਚ ਲਗਭਗ ਇਹ ਬਾਥਰੂਮ ਤੁਹਾਡਾ ਤਿਆਰ ਹੋ ਜਾਊਗਾ।
ਤੇ ਇਹਦੇ 'ਚ ਜਿਹੜਾ ਮਾਲ ਆ ਉਹ ਪ੍ਰੀਮੀਅਮ ਦਾ ਹੋਊਗਾ,
ਫੁੱਲ ਪ੍ਰੀਮੀਅਮ ਦੀ ਗਰੰਟੀ ਸ਼ੁਦਾ ਮਤਲਬ ਮਾਲ। ਕੋਈ ਇਹ ਨਹੀਂ ਕਹਿ ਸਕਦਾ ਮੈਨੂੰ ਤੁਸੀਂ ਸਟੈਂਡਰਡ ਦਾ ਮਾਲ ਦੇਤਾ, ਰੇਟ ਘੱਟ ਕਹਿ ਕੇ ਮਾਲ ਸਟੈਂਡਰਡ ਦਾ ਦੇਤਾ, ਉਹ ਚੀਜ਼ ਨਹੀਂ ਹੋਊਗੀ।
ਜੀ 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 ਜੀ।
ਇਹ ਸਾਡੀ ਕੁਆਲਿਟੀ ਪਹਿਲੇ ਦਿਨ ਤੋਂ ਹੀ ਪ੍ਰੈਫਰੈਂਸ ਰਹੀ ਹੈ ਵੀ ਮਾਲ ਕਸਟਮਰ ਨੂੰ ਕਹਿ ਕੇ ਦਈਏ ਵੀ ਮਾਲ ਇਹ 'ਚ ਸੁਪਰ ਮਾਲ ਲੱਗਿਆ ਹੋਇਆ।
ਹਾਂ, ਵੀ ਜਿਹੜਾ ਜਿਹੜਾ ਗਾਹਕ ਪੁੱਤ ਲੈ ਕੇ ਗਿਆ ਸੀ ਉਹ ਆਪਣੇ ਪੁੱਤ ਨੂੰ ਲੈ ਕੇ ਆਵੇ।
ਹਾਂ, ਬਸ ਵੱਡੀ ਗੱਲ ਇਹ ਸੀ, ਇਸ ਨੂੰ ਧਿਆਨ 'ਚ ਰੱਖ ਕੇ ਕੀਤਾ ਹੈ। ਤੁਸੀਂ ਆਮ ਸ਼ੋਰੂਮਾਂ 'ਚ ਕੀ ਦੇਖੋਗੇ, ਛੋਟੇ ਛੋਟੇ ਮੌਕਅਪ ਲੱਗੇ ਹੋਏ ਆ।
ਹੂੰ
ਉੱਥੋਂ ਕਸਟਮਰ ਨੂੰ ਇਹ ਆਈਡੀਆ ਨਹੀਂ ਹੁੰਦਾ ਵੀ ਆਪਣਾ ਬਾਥਰੂਮ ਕਿਸ ਤਰ੍ਹਾਂ ਦਾ ਤਿਆਰ ਹੋਊਗਾ।
ਜੀ
ਹੁਣ ਆਪਾਂ ਫੁੱਲ ਬਾਥਰੂਮ ਤੋਂ ਆਪਣੇ ਘਰ 8 ਫੁੱਟ ਦਾ ਬਾਥਰੂਮ ਮੈਕਸਿਮਮ ਹੁੰਦਾ ਹੈ, ਅਸੀਂ 8-8 ਫੁੱਟ ਦੇ ਮੌਕਅਪ ਤਿਆਰ ਕੀਤੇ ਹੋਏ ਆ, ਛੱਤ ਤੱਕ ਲੱਗੇ ਹੋਏ ਆ।
ਜੀ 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 ਜੀ।
ਦੇਖੋ, 12-12 ਫੁੱਟ ਦੇ ਮੌਕਅਪ ਲੱਗੇ ਹੋਏ ਆ।
ਮਤਲਬ ਕਹਿਣ ਤੋਂ ਭਾਵ ਵੀ ਚੰਗੀ ਕੁਆਲਿਟੀ ਦੀ ਟਾਇਲ ਲਾ ਕੇ 8000 ਰੁਪਏ ਦਾ ਮਾਲ ਤਿਆਰ ਹੁੰਦਾ ਹੈ, 8000 ਰੁਪਏ 'ਚ ਤਿਆਰ ਹੁੰਦਾ।
8000 ਰੁਪਏ ਦੇ ਬਾਥਰੂਮ ਤੁਹਾਡਾ ਤਿਆਰ ਹੋ ਜਾਊਗਾ।
ਆ ਜਾਓ ਅੱਗੇ ਵੀ ਆ ਜਾਓ
ਤੇ ਬਾਕੀ ਤੁਸੀਂ ਇਹ 'ਚ ਦੇਖੋ, ਸਾਡੇ ਕੋਲੇ 40 ਪਲੱਸ ਮੌਕਅਪ ਤਿਆਰ ਨੇ, ਮਤਲਬ ਕੋਈ 5-4 ਮੌਕਅਪ ਨਹੀਂ ਹੈਗੇ ਵੀ, ਸਾਰੇ ਮੌਕਅਪ ਤਿਆਰ ਆ ਜੀ।
ਜੀ। ਜੀ। ਆ ਸਾਰੇ ਤਿਆਰ ਹੀ ਆ।
ਇੱਥੋਂ ਸ਼ੁਰੂ ਕਰਕੇ ਦੇਖੋ ਤੁਸੀਂ, ਸਾਡੇ ਕਈ ਬਾਥਰੂਮ ਦਾ ਮਤਲਬ ਲੁਧਿਆਣਾ, ਮਲੇਰਕੋਟਲਾ, ਬਠਿੰਡਾ ਦੇ ਵਿੱਚ ਘੱਟੋ ਘੱਟ 30-35 ਬਾਥਰੂਮ ਸਾਡੇ ਆ ਦੋਨਾਂ ਦੇ ਵਿੱਚੋਂ ਲੱਗ ਚੁੱਕੇ ਆ।
ਜੀ ਜੀ ਜੀ। ਜਿਹੜਾ ਪੂਰਾ ਪੂਰੇ ਦਾ ਪੂਰਾ ਬਾਥਰੂਮ ਕਨਸੈਪਟ ਹੀ ਤੁਹਾਡੇ ਤੋਂ ਲੈ ਕੇ ਜਾਂਦਾ ਬੰਦਾ ਪੂਰਾ।
ਪੂਰਾ ਕਨਸੈਪਟ ਹੀ ਲੈ ਕੇ ਜਾਂਦੇ ਆ। ਮਤਲਬ ਉਹ ਬਿਲਕੁਲ ਕਹਿੰਦੇ ਜਿਹੜਾ ਤੁਹਾਡੀ ਚੀਜ਼ ਲੱਗੀ ਹੋਈ ਹੈ, ਸਾਨੂੰ ਸੇਮ ਇਹ ਚੀਜ਼ ਦੇ ਦਿਓ ਮਤਲਬ ਬਸ।
ਤੇ ਆਹ ਵੀਰੇ, ਆਹ ਛੋਟੇ ਬਾਥਰੂਮ ਆ ਹਨਾ?
ਹਾਂਜੀ, ਛੋਟੇ ਮਤਲਬ ਇਹ ਕਨਸੈਪਟ ਉਹਨਾਂ ਨਾਲ ਬਿਲਕੁਲ ਹਟ ਕੇ ਹੈ।
ਜੀ
ਉਹਦੇ ਵਿੱਚ ਆਪਾਂ ਕਟਿੰਗ ਕਰਕੇ ਜਿਵੇਂ ਵੱਡੇ ਬਾਥਰੂਮ ਲੱਗਦੇ ਆ, ਇਹ ਅੱਜ ਕੱਲ੍ਹ ਜਿਵੇਂ ਆਪਣੇ ਸਾਡੇ ਕੋਲ ਪਿੰਡਾਂ ਦੇ ਵਿੱਚ ਆਉਂਦੇ ਨੇ ਕਸਟਮਰ, ਦੇਸੀ ਵਾਈਬ ਵਾਲੇ ਆਪਾਂ ਕਹਿ ਦਈਏ ਵੀ ਉਹਨਾਂ ਨੂੰ ਐਕਸਟਰਾ ਹੀ ਚੀਜ਼ ਚਾਹੀਦੀ ਹੈ, ਅਲੱਗ ਜਿਹੀ ਚੀਜ਼।
ਜੀ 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 ਜੀ।
ਉਹ ਚੀਜ਼ ਅਸੀਂ ਇਹ ਤਿਆਰ ਕੀਤੀ ਹੋਈ ਹੈ। ਦੇਖੋ ਕਿੰਨੀ ਪਿਆਰੀ ਚੀਜ਼ ਹੈ।
ਜੀ।
ਕੋਈ ਸ਼ੌਂਕੀ ਬੰਦੇ ਹੁੰਦੇ ਆ, ਉਹਨਾਂ ਨੂੰ ਬਹੁਤ ਪਸੰਦ ਆਉਂਦੀ ਹੈ ਇਹ ਚੀਜ਼।
ਹਾਂ, ਇਹਦੇ 'ਚ ਜਿਹੜਾ ਹੇਠਾਂ ਟਾਈਲ ਲੱਗਣੀ ਆ ਉਹ ਅਲੱਗ ਤਰ੍ਹਾਂ ਦੀ ਲੱਗਣੀ ਹੈ ਜੀ, ਤੇ ਬੰਦਾ ਤਿਲਕੇ ਨਾ, ਗਲੋਸ ਵਾਲੀ ਹੈ।
ਹਾਂਜੀ ਹਾਂ, ਇਹ ਸੇਮ ਕੰਪਨੀ ਦੀ ਤਿਆਰ ਕੀਤੀ ਹੋਈ ਹੈ।
ਹੂੰ
ਸੇਮ ਫਰਸ਼ ਹੈ, ਪਰ ਫਰਸ਼ ਮੈਟ ਦੇ ਵਿੱਚ ਹੈ ਵੀ ਤੇ ਕੋਈ ਤਿਲਕਣ ਦੀ ਦਿੱਕਤ ਨਹੀਂ ਕੋਈ 1% ਵੀ।
ਜੀ। ਹਾਂ, ਇਹਦੇ ਤੇ ਤੁਹਾਨੂੰ ਪੈਰਾਂ ਦੀ ਆਵਾਜ਼ ਤੋਂ ਪਤਾ ਲੱਗਦਾ ਹੋਊਗਾ ਕਿ ਬੰਦੇ ਦਾ ਕੋਈ ਤਿਲਕਣ ਦਾ ਚਾਂਸ ਨਹੀਂ।
ਹਾਂਜੀ ਹਾਂ, ਇਹ ਪੂਰੀ ਗਲੋਸ ਹੈ, ਕੋਈ ਸਫਾਈ ਦੀ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਆਊ ਇਹਦੇ ਵਿੱਚ।
ਆਹ ਪੂਰੀ ਗਲੋਸ ਵਾਲੀ ਹੈ। ਹਾਂ ਬਾਈ, ਇਹਦੀ ਗਲੋਸ ਦੀ ਕਿੰਨੇ ਚਿਰ ਦੀ ਜ਼ਿੰਮੇਵਾਰੀ ਰਹਿੰਦੀ ਹੈ ਵੀ ਇਹਦਾ ਗਲੋਸ ਖਰਾਬ ਤਾਂ ਨਹੀਂ ਹੋਊਗਾ?
ਇਹ ਸਾਡੇ ਜੀ ਮਤਲਬ ਟਾਇਲ ਅੱਜ ਦੀ 20-20 ਸਾਲਾਂ ਦੇ ਲੋਕਾਂ ਦੇ ਘਰ ਲੱਗੀ ਹੋਈ ਹੈ।
ਜੀ।
ਵੀ ਅੱਜ ਲੋਕਾਂ ਨੇ ਬਾਥਰੂਮ ਵੀ ਬਦਲਤੇ ਆਪਣੇ, ਕੋਠੀ ਵੀ ਰੈਨੋਵੇਟ ਕਰਾਤੀ, ਟਾਇਲ ਨਹੀਂ ਖਰਾਬ ਹੋਈ ਕਦੇ ਵੀ।
ਹਾਂ, ਇਹ ਮੈਂ ਇੱਕ ਦਰਸ਼ਕਾਂ ਨੂੰ ਗੱਲ ਦੱਸਣੀ ਚਾਹੁੰਦਾ ਕਿ ਬਹੁਤ ਵਾਰ ਤੁਹਾਨੂੰ ਬਾਹਲਾ ਸਸਤਾ ਕਹਿ ਕੇ ਫਿਰ ਆ ਮਾੜਾ ਗਲੋਸ ਦੇ ਦਿੱਤਾ ਜਿੱਦਾਂ ਉਹ ਲੈ ਜਾਂਦਾ।
ਉਹ ਮਾਰਕੀਟ ਦੇ ਵਿੱਚ ਕੀ ਹੈ ਜੀ, ਹੁਣ 10-10 ਰੁਪਏ ਫੁੱਟ ਕਹਿ ਰਿਹਾ ਸਾਡੇ ਤੋਂ ਟਾਇਲ ਲੈ ਜਾਓ, 10 ਰੁਪਏ ਫੁੱਟ, 12 ਰੁਪਏ, 15 ਰੁਪਏ ਫੁੱਟ, ਉਹਦੇ ਵਿੱਚ ਇਸ ਤਰ੍ਹਾਂ ਦੀ ਟਾਇਲ ਹੀ ਮਿਲੂਗੀ।
ਜੀ
ਆਪਾਂ ਨੂੰ ਉਹ ਗਾਰੰਟੀ ਨਹੀਂ ਦੇ ਸਕਦੇ ਵੀ ਸਾਡੀ ਟਾਇਲ ਲਾਈਫ ਟਾਈਮ ਖਰਾਬ ਨਹੀਂ ਹੋਊਗੀ।
ਜੀ।
ਆਹ ਦੇਖੋ ਜੀ, ਕਿੰਨੇ ਵਧੀਆ, ਦੇਖੋ ਕਿੰਨਾ ਪਿਆਰਾ ਕਨਸੈਪਟ ਹੈ।
ਜੀ, ਇੱਧਰ ਬਣੀ ਜਾਂਦੇ ਆ, ਇੱਧਰਲੇ ਪਾਸੇ ਆ ਮੁੰਡੇ ਤਿਆਰ ਕਰੀ ਜਾਂਦੇ ਆ।
ਹਾਂਜੀ ਹਾਂ, ਇਹ ਸਾਡੇ ਕੋਲ ਨਵੇਂ ਡਿਜ਼ਾਈਨ ਅਪਡੇਟ ਹੋ ਰਹੇ ਆ, ਨਾਲ ਦੀ ਨਾਲ ਅਸੀਂ ਕੰਪਨੀ ਵੱਲੋਂ ਡਿਜ਼ਾਈਨ ਲਗਵਾ ਦਿੰਦੇ ਆ ਮਤਲਬ।
ਆ ਕਿਚਨ ਬਣ ਰਿਹਾ ਜੀ।
ਇਹ ਕਿਚਨ ਤਿਆਰ ਕੀਤੀ ਹੈ ਜੀ। ਇੱਕ ਛੋਟਾ ਜਿਹਾ ਆਈਡੀਆ ਦਿੱਤਾ ਕਸਟਮਰ ਨੂੰ ਵੀ ਕਿਚਨ ਕਿਸ ਤਰ੍ਹਾਂ ਤਿਆਰ ਹੋਊਗੀ।
ਅੱਛਾ, ਆਹ ਕਿਚਨ ਆ ਜਿਹੜਾ, ਇਹ ਪੂਰਾ ਕੰਪਲੀਟ ਕਿਚਨ ਬਣ ਰਿਹਾ
ਪੂਰਾ ਕੰਪਲੀਟ ਕਿਚਨ ਹੈ। ਹੋਰ ਵੀ ਸਾਡੇ ਕੋਲ ਕਿਚਨਾਂ ਕਈ ਬਣੀਆਂ ਹੋਈਆਂ ਮਤਲਬ।
ਜੀ। ਆਜੋ ਫਿਰ ਦਿਖਾਉਂਦੇ ਆ, ਆਜੋ ਆਜੋ ਆਜੋ। ਇੱਧਰਲੇ ਪਾਸੇ ਮੁੰਡੇ ਬਣਾਈ ਜਾਂਦੇ ਆ। ਇੱਧਰਲੇ ਪਾਸੇ ਵੀਰੇ ਆਹ ਬਾਥਰੂਮ ਕਨਸੈਪਟ ਆ ਗਿਆ
ਹਾਂਜੀ ਹਾਂ, ਇਹ ਸਾਰਾ ਸਾਡੇ ਕੋਲ ਸੈਰਾ ਦੀ ਏਜੰਸੀ ਹੈ, ਮਤਲਬ ਸੈਰਾ ਦੀ ਸੈਨਟਰੀ ਵੇਅਰ, ਸੀਪੀ, ਤੁਹਾਨੂੰ ਸਾਰਾ ਕੁਝ ਸੈਰਾ ਦਾ ਮਿਲੂਗਾ।
ਜੀ। ਜੀ, ਤੇ ਸੈਰਾ ਦੀ ਮਤਲਬ ਵੀਰੇ ਕਿੰਨਾ ਕੁ ਇਹਦੀ ਕੁਆਲਿਟੀ 'ਚ ਕਿੱਥੇ ਖੜਾ ਇਹ ਸੈਰਾ?
ਇਹ ਅੱਜ ਕੱਲ੍ਹ ਇੰਡੀਆ ਦਾ ਨਾਮੀ ਗ੍ਰਾਮੀ ਬ੍ਰਾਂਡ ਹੈ ਜੀ ਸੈਰਾ ਦਾ। ਜੇ ਆਪਾਂ ਮੰਨ ਕੇ ਚੱਲਾਂਗੇ ਤਾਂ ਆਪਾਂ ਦੇਖਾਂਗੇ ਇੰਡੀਆ ਦੇ ਵਿੱਚ ਸੈਕੰਡ ਨੰਬਰ ਦੀ ਕੰਪਨੀ ਆਉਂਦੀ ਹੈ ਸੈਰਾ ਦੀ।
ਜੀ, ਤੇ ਰੇਟ 'ਚ ਕਿੱਥੇ ਖੜਾ ਬਾਈ? ਰੇਟ ਵਾਲੇ ਮਸਲੇ 'ਚ
ਰੇਟ ਬਹੁਤ ਰੀਜਨੇਬਲ ਹੈ। ਤੁਸੀਂ ਜੈਗੁਆਰ ਦੇ ਮੁਕਾਬਲੇ, ਹਿੰਦਵੇਅਰ ਦੇ ਮੁਕਾਬਲੇ ਇਹਨੂੰ ਕੰਪੈਰੀਜ਼ਨ ਕਰੋਗੇ ਤਾਂ ਇਹਦੀ ਸੀਪੀ ਦੇਖੋ, ਬਾਕੀ ਸਭ ਕੰਪਨੀ 10 ਸਾਲ ਦੀ ਗਾਰੰਟੀ ਵਾਰੰਟੀ ਹੈ, ਇਹਨਾਂ ਦੀ 15 ਸਾਲ ਦੀ ਗਾਰੰਟੀ ਹੈ ਸੈਰਾ ਦੇ ਵਿੱਚ।
ਜੀ। ਜੀ ਜੀ। ਸੈਰਾ ਦੇ ਵਿੱਚ 15 ਸਾਲ ਦੀ ਗਾਰੰਟੀ, ਤੇ 15 ਸਾਲ ਦੀ ਕਾਹਦੀ ਗਾਰੰਟੀ ਆ? ਕੀ ਹੋ ਗਿਆ ਤਾਂ 15 ਸਾਲ?
ਕੋਈ ਲੀਕੇਜ ਹੋ ਗਈ, ਕੋਈ ਬਲੋਕੇਜ ਹੋ ਗਈ, ਕੁਝ ਵੀ ਦਿੱਕਤ ਹੈ, ਕੰਪਨੀ ਦਾ ਪਲੰਬਰ ਆਪਣੇ ਆਪ ਆਊਗਾ 24 ਤੋਂ 48 ਘੰਟੇ ਦੇ ਵਿੱਚ।
ਜੀ ਜੀ।
ਸਭ ਕੁਝ ਕੰਪਨੀ ਦੀ ਗਾਰੰਟੀ ਹੈ 15 ਸਾਲ ਤੱਕ, ਆਪਾਂ ਨੂੰ ਇਹ 'ਚ ਕੋਈ ਸਰਦਰਦੀ ਨਹੀਂ,
ਅੱਛਾ, ਜੇ ਆਪਾਂ ਸੈਰਾ ਦਾ ਮਾਲ ਲਵਾਉਂਦੇ ਆ, 15 ਸਾਲ ਤੱਕ ਟੂਟੀ ਤੌਕਾ ਸਿੱਟਣ ਲੱਗ ਗਈ ਤਾਂ ਕੰਪਨੀ ਦੀ ਆ, ਕੰਪਨੀ ਠੀਕ ਕਰਕੇ ਜਾਊਗੀ।
ਕੰਪਨੀ ਦੀ ਗਾਰੰਟੀ ਹੈ ਮਤਲਬ।
ਠੀਕ ਆ ਬਈ, ਫਿਰ ਤਾਂ ਚੰਗੀ ਕੰਪਨੀ ਆ। ਹੈਂ, ਸਹੀ ਗੱਲ ਆ। ਤਾਂ ਟੈਪ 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 ਸਾਰੀ ਰਾਤ ਹੋਈ ਜਾਂਦੀ ਆ। ਮਾੜਾ ਜਿਹਾ ਆਪਾਂ ਬਾਈ ਆ ਵੀ ਦਿਖਾ ਦਈਏ ਟਾਈਲਾਂ। ਜੀ
ਸਭ ਤੋਂ ਪਹਿਲਾਂ ਆਪਾਂ ਪਾਰਕਿੰਗ ਟਾਇਲ ਤੋਂ ਸ਼ੁਰੂ ਕਰਦੇ ਹਾਂ ਜੀ।
ਜੀ, ਜਿਹੜੀ ਆਪਣੇ ਵਿਹੜੇ ਦੇ ਵਿੱਚ ਲੱਗਣੀ, ਵਿਹੜੇ ਦੇ ਵਿੱਚ ਲੱਗਣੀ ਆ ਜੀ।
ਵਿਹੜੇ ਦੇ ਵਿੱਚ ਲੱਗਣੀ ਹੈ ਜੀ, ਜਿਹਨੂੰ ਆਪਾਂ ਹੈਵੀ ਡਿਊਟੀ ਟਾਇਲ ਕਹਿੰਦੇ ਆ ਮਤਲਬ।
ਹੁਣ ਆਪਾਂ ਬਾਥਰੂਮ ਤਿਆਰ ਹੋ ਗਿਆ, ਆਪਣੇ ਰਸੋਈ ਤਿਆਰ ਹੋ ਗਈ ਆ, ਟੂਟੀਆਂ ਲੱਗ ਗਈਆਂ, ਤੇ ਹੁਣ ਆਪਾਂ ਆ ਗਏ ਆ ਪਾਰਕਿੰਗ ਵਿਹੜੇ ਵਾਲੇ ਮਸਲੇ ਤੇ ਜੀ।
ਹਾਂਜੀ, ਪਾਰਕਿੰਗ ਟਾਇਲ ਤੇ, ਵਿਹੜੇ ਦੀ ਟਾਇਲ ਦੇ ਵਿੱਚ
ਤਾਂ ਆਪਾਂ ਪਹਿਲਾਂ ਪਾਰਕਿੰਗ ਤਿਆਰ ਕਰ ਲਈਏ। ਹਾਂਜੀ
ਪਾਰਕਿੰਗ ਤਿਆਰ ਕਰ ਲਈਏ। ਉਸ ਤੋਂ ਬਾਅਦ ਤੁਹਾਨੂੰ ਅੰਦਰ ਵਾਲੀ ਫਲੋਰ ਟਾਇਲ ਦਿਖਾਉਣੇ ਆ ਸਾਰੀ, ਮਤਲਬ ਕੀ ਕੀ ਕੁਆਲਿਟੀ ਆਪਣੀ।
ਜੀ, ਹਾਂਜੀ ਠੀਕ।
ਆਹ ਦੇਖੋ ਜੀ, ਆਪਣੇ ਕੋਲ ਇਹਦੇ ਵਿੱਚ 30 ਪਲੱਸ ਕਲਰ ਨੇ ਪਾਰਕਿੰਗ ਦੇ ਵਿੱਚ, ਸਿਰਫ
30 ਪਲੱਸ ਕਲਰ ਹੈ, ਤੇ ਇਹਨਾਂ ਤੇ ਭਾਰ ਭੂਰ ਆ ਗਿਆ, ਟੁੱਟਦੇ ਤਾਂ ਨਹੀਂ?
ਟੁੱਟਦੇ ਨਹੀਂ ਜੀ। 12 mm ਦੀ ਪਿਓਰ ਕੁਆਲਿਟੀ ਦੀ ਟਾਇਲ ਹੈ, ਹੈਵੀ ਡਿਊਟੀ ਟਾਇਲ ਹੈ ਸਾਰੀ ਇਹ।
ਹਾਂ, ਵੀ ਇਹਦੇ ਉੱਤੇ ਟਰੈਕਟਰ ਚੜੀ ਗਿਆ, ਟਰੱਕ ਚੜੀ ਗਿਆ, ਕੁਛ ਚੜੀ ਗਿਆ,
ਟਰੈਕਟਰ ਟਰਾਲੀ ਚੜੀ ਜਾਣਾ, 20 ਕੁਇੰਟਲ 30 ਕੁਇੰਟਲ ਵਜੇ ਤੱਕ ਜਿਵੇਂ ਮਰਜ਼ੀ ਆਪਾਂ ਇਹਤੇ ਚੜਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ ਇਹਦੇ ਵਿੱਚ।
ਕੋਈ ਚੱਕਰ ਨਹੀਂ, ਟੁੱਟੂਗੀ ਨਹੀਂ। ਠੀਕ ਹੈ ਜੀ।
ਤੇ ਕਲਰ ਆਪਸ਼ਨ 'ਚ ਜਿੰਨੀ ਤੁਸੀਂ ਕਹੋਗੇ ਸਾਨੂੰ ਉਨੇ ਕਲਰ ਮਿਲ ਜਾਣਗੇ। ਦੇਖੋ ਜੀ ਕਲਰ,
ਜੀ
ਰਫ ਟਾਇਲ ਹੈ, ਕੋਈ ਸਲਿੱਪਰੀ ਦਿੱਕਤ ਨਹੀਂ, ਮੀਂਹ ਕਣੀ ਪਿਆ ਹੁੰਦਾ, ਕੋਈ 1% ਵੀ ਦਿੱਕਤ ਨਹੀਂ ਆਪਾਂ ਨੂੰ।
ਜੀ। ਲਓ ਜੀ, ਇਹ
ਦੇਖੋ ਜੀ ਕਲਰ ਸਾਰੇ।
ਇਹ ਆ ਗਈ ਆਪਣੇ ਵਿਹੜੇ 'ਚ ਲੱਗਣ ਵਾਲੀ, ਵਿਹੜੇ 'ਚ ਲੱਗਣ ਵਾਲੀ ਟਾਇਲ ਆ।
ਵਿਹੜੇ 'ਚ ਲੱਗਣ ਵਾਲੇ ਜੀ।
ਮੈਨੂੰ ਵੈਸੇ ਸਾਰਿਆਂ ਨੂੰ ਪਤਾ ਨਹੀਂ ਤਾਂ ਤੁਸੀਂ ਵੀ ਆਹ ਉੱਪਰ ਹੀ ਤਾਂ ਲਾਇਆ ਹੋਇਆ, ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਆਹ ਹੀ ਲੱਗਿਆ।
ਇਹਦੇ ਵਿੱਚ ਕੀ ਹੈ ਜੀ, ਆਪਾਂ ਨੂੰ ਜੁਆਇੰਟ ਨਹੀਂ ਪਤਾ ਲੱਗਦਾ ਟਾਇਲ ਦਾ।
ਹਾਂ,
ਸਾਰੀ ਇਸ ਤਰ੍ਹਾਂ ਲੱਗਦਾ ਵੀ ਕਸਟਮਰ ਨੂੰ ਆਈਡੀਆ ਨਹੀਂ ਹੁੰਦਾ ਵੀ ਕਿੱਡੀ ਵੱਡੀ ਟਾਇਲ ਲੱਗੀ ਹੋਈ ਹੈ। ਉਹ ਸਾਨੂੰ ਪੁੱਛਦਾ ਵੀ ਇਹ 8 ਫੁੱਟ ਦਾ ਪੀਸ ਲੱਗਿਆ ਹੋਇਆ।
ਇਹਦੇ ਨਾਲ ਇਹ ਤਾਂ ਜਦੋਂ ਤੂੰ ਪੂਰੀ ਲੱਗ ਜੂਗੀ ਤੇ ਸਹੀ ਸਚਿਆਰੇ ਮਿਸਤਰੀ ਦੀ ਲਾਈ ਹੋਈ ਤਾਂ ਇੱਕ ਵੀ ਜੋੜ ਨਜ਼ਰ ਨਹੀਂ ਆਊ, ਜੋੜ ਨਜ਼ਰ ਨਹੀਂ ਆਊਗਾ ਇਹਦੇ ਵਿੱਚ, ਪੂਰੀ ਦੇ ਵਿੱਚ।
ਜੋੜ ਨਹੀਂ ਪਤਾ ਲੱਗਦਾ ਜੀ।
ਹਾਂਜੀ
ਤੇ ਬਾਕੀ ਤੁਹਾਨੂੰ ਇਹਦੇ ਰੇਟ ਦੀ ਵੀ ਗੱਲ ਕਰਦਾ।
ਹਾਂਜੀ, ਰੇਟ ਦੱਸ ਦਿਓ
ਜਿਵੇਂ ਬਾਜ਼ਾਰ ਦੇ ਵਿੱਚ ਆਪਾਂ ਕਹਿੰਦੇ ਹਾਂ 300 ਰੁਪਏ ਡੱਬਾ ਆਮ ਵਿਕਦਾ ਇਹ।
ਜੀ।
ਤੁਸੀਂ ਵੀ ਵੀਡੀਓ ਦੇ ਵਿੱਚ ਮੈਂ ਦੇਖਿਆ ਕਈ ਸ਼ਾਪ ਤੇ ਜਾਂਦੇ ਹੋ 280 ਦਾ 300 ਦਾ ਡੱਬਾ।
ਜੀ ਜੀ,
ਆਪਣਾ ਇਹਦਾ ਸਪੈਸ਼ਲ ਰੇਟ ਆ 260 ਰੁਪਏ ਦਾ ਬਾਕਸ,
260 ਰੁਪਏ ਦਾ ਬਾਕਸ
12 mm ਦੀ ਪਿਓਰ ਵਿਟਰੀਫਾਈਡ ਟਾਇਲ।
ਜੀ। ਤੇ ਇਹ ਕਿਹੜੀ ਫੁੱਟ ਬਾਈ ਫੁੱਟ ਦੀ ਆ?
ਇਹ 16 ਬਾਈ 16 ਦੀ ਜੀ।
ਇਹ 16 ਬਾਈ 16 ਦੀ ਟਾਇਲ ਆ ਜਿਹੜੀ, ਉਹ 260 ਰੁਪਏ ਦਾ ਡੱਬਾ, ਚੇਤੇ ਰੱਖਿਓ ਬਈ। ਹੈਂ ਕਈ।
ਕਲਰ ਜਿੰਨੇ ਮਰਜ਼ੀ ਕਲਰ, 30 ਪਲੱਸ ਕਲਰ ਤੁਹਾਨੂੰ ਇਹਦੇ ਚ ਮਿਲਣਗੇ ਆਪਣੇ ਕੋਲੇ।
ਤੇ ਇਸ ਤੋਂ ਅੱਗੇ ਆ ਗਏ ਆਪਾਂ ਬਾਈ, ਆਹ ਇਹ ਤਾਂ ਹੋ ਗਿਆ
ਇਸ ਪਾਰਕਿੰਗ ਟਾਇਲ ਆ ਗਈ ਜੀ ਇਹ ਤਾਂ।
ਪਾਰਕਿੰਗ ਟਾਇਲ। ਉਸ ਤੋਂ ਬਾਅਦ ਆ ਗਈ ਇਹ ਕੰਧਾਂ ਵਾਲੀ, ਆਹ ਇਹ ਫਲੋਰ ਆ ਗਿਆ
ਇਹ ਨਹੀਂ, ਇਹ ਫਲੋਰ ਆ ਗਿਆ ਜੀ। ਇਹ 32 64 ਦਾ ਸਾਈਜ਼ ਆ ਗਿਆ ਜੀ।
ਜੀ। ਜਿਹੜੀ ਆਹ ਟਾਇਲ ਆ, ਇਹ ਲੱਗਣੀ ਆ ਬਾਹਰ ਧੁੱਪੇ, ਇਹਨੂੰ ਧੁੱਪ ਨਾਲ ਤਾਂ ਨਹੀਂ ਇਹ ਕੋਈ ਫੇਡ ਤਾਂ ਨਹੀਂ ਹੋ ਜੂਗੀ, ਇਹਦਾ ਰੰਗ ਤਾਂ ਨਹੀਂ ਉੱਡ ਜੂਗਾ?
ਹਾਂਜੀ, ਬਿਲਕੁਲ ਜੀ, ਇਸ ਤਰ੍ਹਾਂ ਹੀ ਰਹੂਗਾ। ਇਹ ਬਣੀ ਧੁੱਪ ਲਈ ਹੈ, ਇਹਨੂੰ ਬਣਾਈ ਉਸ ਮਟੀਰੀਅਲ ਨਾਲ ਆ ਵੀ ਇਹਨੇ ਧੁੱਪੇ ਕੱਟਣਾ ਟਾਇਲ ਨੇ।
ਕਿਉਂਕਿ ਮੈਂ ਬਹੁਤ ਘਰਾਂ ਦੇ ਵਿੱਚ ਜਾਂਦਾ ਕਿ ਜਿੰਨਾ ਘਰਾਂ ਦੇ ਵਿੱਚ ਜਦੋਂ ਧੁੱਪ ਲੱਗ ਜਾਂਦੀ ਹੈ, ਉਦੋਂ ਬਾਅਦ ਉਹਨਾਂ ਦੇ ਕਲਰ ਛਾਂ ਵਾਲੀਆਂ ਹੋਰ ਹੁੰਦੀਆਂ, ਧੁੱਪ ਵਾਲੀਆਂ ਹੋਰ ਹੋ ਜਾਂਦੀਆਂ
ਹੂੰ ਹੂੰ ਨਹੀਂ, ਬਿਲਕੁਲ ਇਹਦਾ ਸੇਮ ਮਤਲਬ ਇਸ ਤਰ੍ਹਾਂ ਹੀ ਰਹੂਗਾ, ਕੋਈ 1% ਵੀ ਫਰਕ ਨਹੀਂ ਪਊਗਾ।
ਜੀ। ਲਓ ਜੀ, ਤੇ ਇਸ ਤੋਂ ਅੱਗੇ ਆ ਗਈ ਫਲੋਰ ਟਾਇਲ ਬਾਈ, 32 64 ਜਿਹੜੇ ਵੱਡੇ ਪੀਸ ਆ।
ਇਹ 32 64 ਆ ਗਈ ਜੀ। ਇਹ ਸੇਮ ਆਪਣੇ ਸ਼ੋਰੂਮ ਦੇ ਵਿੱਚ ਲੱਗੀ ਹੋਈ ਹੈ, ਸੇਮ ਟਾਇਲ ਆ ਹੋਈ।
ਠੀਕ ਹੈ ਜੀ। ਤੇ ਇਹਦੇ ਵਿੱਚ ਬਾਈ ਕਿੰਨੀ ਕਲਰ ਚੋਇਸ ਆ ਆਪਣੇ ਕੋਲ,
ਇਹਦੇ ਕੋਲੇ ਸਾਡੇ ਕੋਲੇ 12-13 ਕਲਰ ਨੇ ਜੀ ਇਹਦੇ ਵਿੱਚ ਵੀ।
ਤੇ ਇਹਦੀ ਕਿੰਨੇ ਚਿਰ ਦੀ ਜ਼ਿੰਮੇਵਾਰੀ ਰਹਿੰਦੀ ਹੈ? ਕਿੰਨੇ ਚਿਰ ਲਈ ਤੁਸੀਂ ਜ਼ਿੰਮੇਵਾਰ ਬੈਠੇ ਆ ਕਿ ਭਾਈ ਇਹ ਬੰਦੇ ਦੇ?
25-30 ਸਾਲ ਤਾਂ ਜੀ ਸਾਡੇ ਮਤਲਬ ਇਹ 2x4 ਦੀ ਟਾਇਲ, 2x2 ਦੀ ਟਾਇਲ ਸਾਡੀ ਲੱਗੇ ਨੂੰ ਲੋਕਾਂ ਦੇ ਘਰਾਂ 'ਚ 30-30 ਸਾਲ ਹੋ ਗਏ, ਅੱਜ ਵੀ ਸੇਮ ਉਸ ਤਰ੍ਹਾਂ ਹੀ ਪਈ ਹੈ।
ਜੀ ਜੀ
ਤੇ ਅੱਜ ਦੇ ਟਾਈਮ ਵਿੱਚ ਤਾਂ ਇਹਦੀ ਕੁਆਲਿਟੀ ਹੋਰ ਅਪਡੇਟ ਹੋ ਗਈ। ਪਹਿਲਾਂ ਜਿਵੇਂ ਸੈਰਾਮਿਕ ਟਾਇਲ ਆਉਂਦੀ ਸੀ, ਹੁਣ ਵਿਟਰੀਫਾਈ ਟਾਇਲ ਆ ਗਈ ਹੈ, ਇਹਨਾਂ ਦੀ ਕੁਆਲਿਟੀ ਹੋਰ ਵੀ ਵਧੀਆ ਹੋ ਗਈ ਪਹਿਲਾਂ ਨਾਲੋਂ,
ਜੀ ਜੀ। ਹਾਂ ਵੀ ਪਹਿਲਾਂ ਤੋਂ ਨਿੱਤ ਸੁਧਾਰ ਹੋ ਹੀ ਜਾਂਦਾ, ਹਰ ਰੋਜ਼ ਤੋਂ ਜਿਵੇਂ ਜਿਵੇਂ ਚੈਲੰਜ ਆਈ ਜਾਂਦੇ ਉਵੇਂ ਉਵੇਂ ਸੁਧਾਰ ਹੋਈ ਜਾਂਦੇ ਆ।
ਅਪਡੇਟ ਹੋ ਰਹੀ ਹੈ ਚੀਜ਼। ਹਾਂ, ਕਿਉਂਕਿ ਉਹਨੇ ਮਾਰਬਲ ਨੂੰ ਪਿੱਛੇ ਛੱਡਿਆ ਟਾਇਲ ਨੇ, ਇਸੇ ਕਰਕੇ ਟਾਇਲ ਅੱਗੇ ਵਧੀ ਹੈ ਵੀ ਇਹਨਾਂ ਦੀ ਡਿਊਰੇਬਿਲਟੀ ਵੱਧ ਗਈ ਪਹਿਲਾਂ ਨਾਲੋਂ ਵੀ।
ਹਾਂ ਤੇ ਜਿਹੜੀ ਵੀਰੇ ਆ ਤਾਂ ਟਾਇਲ ਹੋ ਗਈ ਆਪਣੇ ਫਲੋਰ ਤੇ ਲੱਗਣ ਵਾਲੀ ਥੱਲੇ, ਮਤਲਬ ਅੰਦਰ ਕਮਰਿਆਂ ਦੇ ਅੰਦਰ ਇੰਡੋਰ, ਉਸ ਤੋਂ ਅੰਦਰ ਕਈ ਬੰਦੇ ਕੰਧਾਂ ਤੇ ਵੀ ਲਾਉਂਦੇ ਆ।
ਹਾਂਜੀ, ਕਮਰਿਆਂ ਦੇ ਵਿੱਚ। ਹਾਂਜੀ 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 ਹਾਂਜੀ, ਹਾਂ ਬਿਲਕੁਲ ਲੱਗ ਰਹੀ ਹੈ ਜੀ।
ਕੰਧਾਂ ਤੇ ਉਹ ਸੇਮ ਹੀ ਲੱਗ ਜਾਂਦੀ ਹੈ ਕਿ ਕੰਧਾਂ ਵਾਲੀ ਅਲੱਗ ਹੁੰਦੀ ਹੈ?
ਨਹੀਂ, ਕੰਧਾਂ ਵਾਸਤੇ ਅਲੱਗ ਕਨਸੈਪਟ ਆਉਂਦੇ ਆ ਜੀ।
ਉਹ ਕੀ ਹੁੰਦਾ
ਆ ਜੋ ਤੁਹਾਨੂੰ ਉਹ ਵੀ ਨਿਗਾਹ ਮਰਵਾਉਣਾ। ਆਹ ਦੇਖੋ ਜੀ, ਇਹ ਫਲੋਰ ਵੀ ਹੈ ਜੀ, ਦੇਖੋ।
ਜੀ? ਜੀ
ਆਹ ਦੇਖੋ ਜੀ, ਇਹ ਕਾਰਵਿੰਗ ਟਾਇਲ ਹੈ ਜੀ। ਤੁਸੀਂ ਦੇਖੋ, ਇਹਦੇ ਹੱਥ ਫੇਰ ਕੇ ਦੇਖੋ, ਤੁਹਾਨੂੰ ਰੇਸ਼ਾ ਪ੍ਰੋਪਰ ਫੀਲ ਹੁੰਦਾ ਇਹਦੇ ਵਿੱਚ।
ਜੀ, ਆਹਾ, ਹਾਂ ਹਾਂ ਬਿਲਕੁਲ, ਜਿਵੇਂ ਮਤਲਬ ਅਸਲ ਦੇ ਵਿੱਚ ਪੱਥਰ।
ਪਰ ਪੁਰਾਣਾ ਜਿਵੇਂ ਆਪਾਂ ਕਹਿੰਦੇ ਡੂੰਗਰੀ ਦਾ ਮਾਰਬਲ ਲੱਗਿਆ ਸੀਗਾ, ਇਹ ਡੂੰਗਰੀ ਦਾ ਮਾਰਬਲ ਹੀ ਲੱਗਿਆ ਤੁਹਾਡੇ ਦੁਆਰਾ।
ਹਾਂ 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 ਵੀ ਇਹ ਮੈਨ ਮੇਡ ਪੱਥਰ ਹੀ ਆ ਅਸਲ ਦੇ ਵਿੱਚ ਆਪਾਂ
ਮੈਨ ਮੇਡ ਪੱਥਰ ਹੈ, ਦੇਖੋ ਕੋਈ ਸਲਿੱਪਰੀ ਨਹੀਂ ਇਹਦੇ ਵਿੱਚ ਜੀ।
ਜੀ।
ਤੇ ਦੇਖੋ ਤੁਸੀਂ ਲੁੱਕ ਦੇਖੋ ਇਹਦੀ, ਚਾਹੇ ਇਹਨੂੰ ਆਪਾਂ ਦੀਵਾਰ ਤੇ ਲਗਾ ਲਈਏ, ਚਾਹੇ ਫਲੋਰ ਤੇ ਲਗਾ ਲਈਏ।
ਹੂੰ ਹਾਂ, ਇਹ ਉਹ ਵੀ ਆ ਗਿਆ ਨਾ, ਇਹ ਰੇਸ਼ੇ ਨਾਲ ਰੇਸ਼ਾ ਵੀ ਮਿਲਦਾ।
ਰੇਸ਼ਾ ਐਂਡਲੈਸ ਜੀ, ਐਂਡਲੈਸ ਕੁਆਲਿਟੀ ਹੈ ਮਤਲਬ ਇਹ। ਦੇਖੋ ਸਾਰੇ ਰੇਸ਼ੇ ਇਹਦੇ ਮਿਲਣਗੇ, ਤੁਸੀਂ ਕੈਮਰੇ ਨਿਗਾਹ ਮਾਰੋ, ਹਰ ਇੱਕ ਰੇਸ਼ਾ ਮੈਚ ਕਰੂਗਾ।
ਹਾਂ ਹਾਂ, ਵੀ ਇਹ ਤਾਂ ਹਜੇ ਗੱਲ ਕਰ ਇੱਥੇ ਆ, ਜਦੋਂ ਇਹ ਫਰਸ਼ ਤੇ ਪੂਰੇ ਸਚਿਆ ਮੈਂ।
ਫਰਸ਼ ਤੇ ਲੱਗੀ ਪ੍ਰੋਪਰ, ਇਹ 'ਚ ਕੋਈ ਬੈਂਡ ਨਹੀਂ, ਬਿਲਕੁਲ ਫਿਕਸ ਲੱਗਣੀ ਹੈ ਪੂਰੀ।
ਹਾਂ
ਤਾਂ ਹੀ ਅਸੀਂ ਇਹਦੇ 'ਚ ਦੇਖੋ ਕੋਈ ਇਹਦੇ 'ਚ ਸਪੇਸਰ ਨਹੀਂ ਪਾਇਆ, ਬਿਲਕੁਲ ਜੁਆਇੰਟ ਕਰਕੇ ਲਗਾਈ ਹੋਈ ਹੈ ਇਹ।
ਜੀ, ਇਹ ਉਹ ਆ ਗਈ ਜਿਹੜੀ ਆਪਾਂ ਕਿਤੇ ਵੀ ਲਾ ਸਕਦੇ ਆ, ਚਾਹੇ ਕੰਧਾਂ ਤੇ ਲਾਉਣੀ ਹੈ ਕੰਧਾਂ ਤੇ ਲਾ ਸਕਦੇ ਹਾਂ।
ਚਾਹੇ ਫਲੋਰ ਤੇ ਲਾਉਣੀ ਹੈ ਆਪਾਂ।
ਤੇ ਆ ਵੀ ਸੇਮ ਥਿੰਗ ਹੀ ਆ ਬਾਈ।
ਇਹ ਵੀ ਸੇਮ ਹੈ ਜੀ, ਦੇਖੋ ਇਹ ਵੀ ਐਂਡਲੈਸ ਟਾਈਲ ਹੈ ਜੀ।
ਲਓ ਜੀ, ਇਹਦੇ 'ਚ ਕਿੰਨੇ ਕਲਰ ਹੋਣਗੇ ਬਾਈ ਆਪਣੇ ਕੋਲ?
ਇਹਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਆਪਣੇ ਕੋਲੇ 100 ਪਲੱਸ ਕਲਰ ਹੈ ਜੀ ਇਹਦੇ ਵਿੱਚ, ਸਿਰਫ ਇਕੱਲੀ 2x4 ਦੇ ਵਿੱਚ, ਉਹ ਵੀ ਸਿਰਫ ਇਕੱਲੇ ਪ੍ਰੀਮੀਅਮ ਦੇ ਜੀ।
ਜੀ ਜੀ। ਇਹ ਵੀਰੇ ਜਿਵੇਂ ਬਹੁਤ ਸਾਰੇ ਸਲਾਬ ਵਾਲੇ ਥਾਂ ਹੁੰਦੇ ਆ, ਬਹੁਤ ਥਾਵਾਂ ਤੇ ਸਲਾਬ ਹੁੰਦੀ ਹੈ, ਜਿਹੜੀ ਥੱਲੋਂ ਸਲਾਬ ਆਉਂਦੀ ਹੈ ਜਾਂ ਹੋਰ ਆ, ਉਹਦੇ ਲਈ ਕੀ ਜ਼ਿੰਮੇਵਾਰੀ ਹੁੰਦੀ ਹੈ ਟਾਇਲ ਦੀ?
ਮਤਲਬ ਆਪਾਂ ਫਲੋਰ ਤੇ ਲਗਾਉਣ ਲਈ ਜੀ,
ਹਾਂ, ਜੇ ਮੰਨ ਲਓ ਥੱਲਿਓਂ ਸਲਾਬ ਹੁੰਦੀ ਹੈ ਜਾਂ ਕੰਧਾਂ ਤੋਂ ਸਲਾਬ ਹੁੰਦੀ ਆ।
ਉਹ ਤਾਂ ਅੱਜ ਕੱਲ੍ਹ ਅਡੈਸਿਵ ਦੇ ਵਿੱਚ ਲੱਗਣ ਲੱਗ ਗਈ ਜੀ ਟਾਇਲ, ਮਤਲਬ ਉਹਦੇ ਨਾਲ ਟਾਇਲ ਗਿਰਦੀ ਨਹੀਂ, ਚਾਹੇ ਉੱਤੇ ਪਿੱਛੇ ਸਲਾਬ ਆ ਰਹੀ ਹੈ ਤਾਂ ਟਾਇਲ ਦੇ ਜੇ ਟਾਇਲ ਆਪਣੀ ਬਿਟਰੀਫਾਈ ਟਾਇਲ ਹੈ ਤਾਂ ਉਹਦੇ ਵਿੱਚ ਸਲਾਬ ਨਹੀਂ ਆਊਗੀ, ਸਲਾਬ ਪਿੱਛੇ ਰਹਿ ਜੂ ਤੁਹਾਡੀ ਟਾਇਲ, ਇਸ ਤਰ੍ਹਾਂ ਹੀ ਰਹੂਗੀ ਮਤਲਬ ਉਹਦੇ ਵਿੱਚ।
ਜੀ। ਹਾਂ ਜੀ, ਪਿੱਛੇ ਰਹਿ ਜੂ। ਹਾਂ, ਨਹੀਂ, ਆਮ ਮੈਂ ਬਹੁਤ ਥਾਵਾਂ ਤੇ ਦੇਖਿਆ ਕਿ ਜਿੱਥੇ ਸਲਾਬ ਆ ਜਾਂਦੀ ਹੈ ਉੱਥੇ ਉਹ ਕੰਧ ਨਾਲੋਂ ਜੋੜ ਛੱਡਣਾ ਸ਼ੁਰੂ ਕਰ ਦਿੰਦੀਆਂ ਜਿਹੜੀਆਂ ਕੰਧਾਂ ਤੇ।
ਨਹੀਂ ਨਹੀਂ, ਜਿਹੜਾ ਆਪਾਂ ਅਡੈਸਿਵ ਦੇ ਵਿੱਚ ਲਵਾਵਾਂਗੇ ਉੱਥੇ ਟਾਇਲ ਉਸ ਤਰ੍ਹਾਂ ਹੀ ਰਹੂਗੀ, ਨਾ ਕਦੇ ਗਿਰੇ ਨਾ ਛੱਡੇ ਮਤਲਬ।
ਇਹ ਜਿਹੜੀਆਂ ਟਾਈਲਾਂ ਲੱਗਣ ਵਾਲਾ ਮਟੀਰੀਅਲ ਹੁੰਦਾ, ਇਹ ਆਮ ਹੀ ਹੁੰਦਾ ਜਾਂ ਇਹ ਵੀ ਸਪੈਸ਼ਲ ਹੁੰਦਾ ਜੀ?
ਇਹ ਵੀ ਸਪੈਸ਼ਲ ਆਉਂਦਾ ਜੀ, ਬਹੁਤ ਕੰਪਨੀ ਅੱਜ ਕੱਲ੍ਹ 100 ਪਲੱਸ ਕੰਪਨੀ ਦੇ ਅਡੈਸਿਵ ਜਿਹੜੇ ਆ ਰਹੇ ਨੇ ਟਾਇਲ ਲਗਾਉਣ ਲਈ ਸਿਰਫ।
ਜੀ, ਕਿਉਂਕਿ ਮੇਰੇ ਪੂਲ ਤੇ ਲੱਗੀਆਂ ਹੋਈਆਂ, ਖੇਤ ਪੂਲ ਬਣਾਇਆ ਸੀਗਾ, ਤਾਂ ਉਹ ਕੀ ਹੋ ਗਿਆ ਕਿ ਹੁਣ ਉਹਦੇ ਵਿੱਚੋਂ ਉਖੜਨੀਆਂ ਸ਼ੁਰੂ ਹੋ ਗਈਆਂ ਟਾਈਲਾਂ।
ਠੀਕ ਹੈ ਜੀ। ਹੂੰ ਹੂੰ ਕਿਉਂਕਿ ਤੁਹਾਡੀ ਉਹ ਧੁੱਪ ਦੇ ਵਿੱਚ ਲੱਗੀ ਹੋਈ ਹੈ ਜੀ, ਓਪਨ ਦੇ ਵਿੱਚ ਲੱਗੀ ਹੈ, ਤੁਸੀਂ ਮਤਲਬ ਉਹ 'ਚ ਅਡੈਸਿਵ ਨਹੀਂ ਯੂਜ਼ ਕੀਤਾ ਹੋਣਾ, ਇਕੱਲੇ ਆਮ ਸੀਮੈਂਟ ਦੇ ਵਿੱਚ ਲਗਾਤੀ, ਤਾਂ ਉਹਦੇ ਨਾਲ ਕੀ ਹੈ ਥੋੜ੍ਹੀ ਥੋੜ੍ਹੀ ਕਰੈਕ ਆਉਣ ਲੱਗ ਜਾਂਦੇ ਆ, ਉਸ ਤੋਂ ਬਾਅਦ ਉਹ ਜੋੜ ਛੱਡ ਜਾਂਦੀ ਹੈ ਟਾਇਲ,
ਹਾਂਜੀ, ਹਾਂ ਹਾਂ, ਹੂੰ ਹਾਂ, ਉਹ ਟਾਈਲਾਂ ਜਿਹੜੀਆਂ ਉਹ ਹੁਣ
ਖੜਕਣ ਵੀ ਲੱਗ ਗਈਆਂ ਹੋਣਗੀਆਂ ਤੇ ਗਿਰਨੀਆਂ ਵੀ ਸ਼ੁਰੂ ਹੋ ਜਾਣਗੀਆਂ।
ਹਾਂ, ਉਹ ਪੱਟੀਆਂ ਜਾਣ ਲੱਗ ਗਈਆਂ, ਤੇ ਤਿੰਨ ਚਾਰ ਟਾਈਲਾਂ ਪੱਟੀਆਂ ਗਈਆਂ।
ਹਾਂਜੀ ਹਾਂ, ਬਸ ਉਹੀ ਗੱਲ ਹੈ, ਇਹ 'ਚ ਕੁਆਲਿਟੀ ਆ ਗਈ ਹੈ, ਇੰਪਰੂਵ ਹੋ ਗਈਆਂ, ਨਵੀਂ ਨਵੀਂ ਟੈਕਨੀਕ ਆ ਰਹੀ ਹੈ ਵੀ ਟਾਇਲ ਨੂੰ ਕਿਵੇਂ, ਅੱਗੇ ਫਰੰਟ ਤੋਂ ਟਾਇਲ ਗਿਰ ਜਾਂਦੀ ਸੀਗੀ, ਅੱਜ ਕੱਲ੍ਹ ਅਡੈਸਿਵ ਦੇ ਵਿੱਚ ਲੱਗਦੀ ਹੈ, ਉੱਥੋਂ ਟਾਇਲ ਗਿਰਦੀ ਨਹੀਂ ਫਰੰਟ ਦੇ ਉੱਪਰ,
ਹੂੰ ਜੀ, ਵੀ ਗਿਰੂਗੀ ਨਹੀਂ। ਆਮ ਬਹੁਤ ਸਾਰੇ ਲੋਕਾਂ ਦੇ ਦਰਵਾਜ਼ਿਆਂ ਤੇ ਬਾਹਰ ਟਾਈਲਾਂ ਲੱਗੀਆਂ ਹੋਈਆਂ, ਉਹ ਡਿੱਗ ਪੈਂਦੀਆਂ।
ਡਿੱਗ ਪੈਂਦੀ ਹੈ, ਹੁਣ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੀ।
ਹਾਂ, ਇਹ ਡਿੱਗੂਗੀ ਨਹੀਂ। ਵੀਰੇ ਫਿਰ ਇਹਦਾ ਮਾੜਾ ਜਿਹਾ ਰੇਟ ਵੀ ਦੱਸ ਦਈਏ ਆਪਾਂ, ਇਹਦਾ ਕੀ ਰੇਟ ਰਹੂਗਾ?
ਜਿੱਥੋਂ ਤੱਕ ਰੇਟ ਦੀ ਗੱਲ ਹੈ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਇਹ 35 ਰੁਪਏ 37 ਰੁਪਏ ਦੇ ਵਿੱਚ ਜਿਹੜੀ ਪ੍ਰੀਮੀਅਮ ਦੀ ਟਾਇਲ ਆ, ਮਤਲਬ ਆਪਾਂ ਗੱਲ ਹੀ ਪ੍ਰੀਮੀਅਮ ਟਾਇਲ ਦੀ ਕਰ ਰਹੇ ਹਾਂ, ਉਹਦਾ 35 ਰੁਪਏ ਰੇਟ ਹੈ, 37 ਰੁਪਏ ਰੇਟ ਹੈ, ਪਰ ਆਪਣਾ ਰੇਟ ਇਹਦਾ 33 ਰੁਪਏ ਫੁੱਟ ਹੈ ਜੀ, ਬਿਲਕੁਲ ਪਿਓਰ ਪ੍ਰੀਮੀਅਮ ਦੀ ਟਾਇਲ।
ਜੀ ਜੀ
ਕੋਈ ਕਸਟਮਰ ਇਹਦੇ 'ਚ ਸਾਨੂੰ ਐ ਨਹੀਂ ਕਹਿ ਸਕਦਾ ਤੁਸੀਂ ਸਟੈਂਡਰਡ ਦਾ ਮਾਲ ਦੇਤਾ ਜਾਂ ਕੋਈ ਟਾਇਲ ਦੇ ਵਿੱਚ ਬ੍ਰੇਕੇਜ ਆਉਂਦੀ ਹੈ ਜਾਂ ਬੈਂਡ ਆਉਂਦਾ।
ਜੀ। ਜੇ ਮੈਂ ਥੋੜਾ ਜਿਹਾ ਦੱਸ ਦਿਆਂ ਗਾਹਕਾਂ ਨੂੰ, ਕਿਉਂਕਿ ਜਿਹੜੀ ਪ੍ਰੀਮੀਅਮ ਤੇ ਸਟੈਂਡਰਡ ਇਹ ਭਾਸ਼ਾ ਹੈਗੀ ਆ ਦੁਕਾਨਦਾਰਾਂ ਦੀ।
ਅਸਲੀ ਗੱਲ ਇਹ ਆ ਵੀ ਇੱਕ ਹੁੰਦਾ ਮਾਲ ਅਸਲੀ ਤੇ ਇੱਕ ਹੁੰਦਾ ਮਾਲ ਅਸਲੀ ਵਰਗਾ ਦਿਖਦਾ, ਠੀਕ ਹੈ ਕਿ ਨਹੀਂ?
ਠੀਕ ਹੈ ਜੀ,
ਮਤਲਬ ਜਿਹੜੀ ਦੂਸਰੇ ਤਰ੍ਹਾਂ ਦੀ ਗੱਲ ਆ, ਜਿਹੜਾ ਤਾਂ ਅਸਲੀ ਵਰਗਾ ਦਿਸਦਾ ਉਹਨੂੰ ਸਟੈਂਡਰਡ ਕਹਿ ਦਿੰਦੇ ਆ, ਜਿਹੜਾ ਅਸਲੀ ਹੋਈ ਹੁੰਦਾ ਉਹਨੂੰ ਪ੍ਰੀਮੀਅਮ ਕਹਿ ਦਿੰਦੇ, ਠੀਕ ਹੈ ਕਿ ਨਹੀਂ?
ਪ੍ਰੀਮੀਅਮ ਕਹਿ ਦਿੰਦੇ ਜੀ।
ਤੇ ਜਿਹੜਾ ਸਟੈਂਡਰਡ ਆ, ਪੈਸੇ ਚਾਰ ਮੈਨੂੰ ਲੱਗਦਾ ਵੀ ਕਹਿੰਦੇ ਉਹ ਚੋਂ ਵੱਧ ਬਚਦੇ ਆ।
ਜਿੱਥੋਂ ਸਟੈਂਡਰਡ ਦੀ ਗੱਲ ਹੈ, ਜਿਵੇਂ ਆਪਾਂ ਬਾਜ਼ਾਰ ਦੇ ਵਿੱਚ ਜਾਂਦੇ ਹਾਂ, ਸਾਡੇ ਕੋਲ ਕਸਟਮਰ ਆਉਂਦੇ ਨੇ, ਦੱਸਦੇ ਆ ਵੀ ਸਾਨੂੰ ਪ੍ਰੀਮੀਅਮ ਦੀ ਟਾਇਲ 27 ਰੁਪਏ ਫੁੱਟ ਮਿਲ ਰਹੀ ਹੈ, 28 ਰੁਪਏ ਫੁੱਟ ਮਿਲ ਰਹੀ ਹੈ।
ਹੂੰ ਹੂੰ
ਸਾਨੂੰ ਪਤਾ ਹੈ ਵੀ ਉਹ ਪ੍ਰੀਮੀਅਮ ਨਹੀਂ ਹੈਗੀ, ਪਰ ਉਹ ਕਸਟਮਰ ਨੂੰ ਨਹੀਂ ਕਹਿ ਕੇ ਦਿੰਦੇ ਵੀ ਇਹ ਸਟੈਂਡਰਡ ਹੈ, ਉਹਨੂੰ ਪ੍ਰੀਮੀਅਮ ਕਹਿ ਕੇ ਦੇਣਗੇ।
ਨਹੀਂ ਹੈਗਾ। ਹੂੰ ਹੂੰ
ਕਸਟਮਰ ਨੂੰ ਕੋਈ ਪਛਾਣ ਨਹੀਂ, ਆਹ ਟਾਇਲ ਪਈ ਹੈ, ਚਾਹੇ ਮੈਂ ਸਟੈਂਡਰਡ ਦੀ ਲਗਾਤੀ, ਕਸਟਮਰ ਨੂੰ ਨਹੀਂ ਪਤਾ ਲੱਗੂਗਾ।
ਹੂੰ ਹੂੰ
ਪਰ ਸਾਡੀ ਰਿਕੁਐਸਟ ਇਹੀ ਹੈ ਕਸਟਮਰ ਨੂੰ ਵੀ ਪੂਰਾ ਜਾਂਚ ਪੜਤਾਲ ਕਰਕੇ ਲੈਣ ਵੀ ਆਪਾਂ ਨੂੰ ਜਿਹੜੀ 28 ਰੁਪਏ ਦੇ ਰਹੇ ਹੋ ਪ੍ਰੀਮੀਅਮ ਦੀ ਟਾਇਲ ਹੈ। ਸਾਡੇ ਕੋਲ ਉਹਦੇ ਵਿੱਚ ਵੀ ਬਹੁਤ ਵੈਰਾਈਟੀ ਹੈ, 30 ਕਲਰ ਪਏ ਨੇ, ਪਰ ਅਸੀਂ ਕਸਟਮਰ ਨੂੰ ਦੇ ਕੇ ਰਾਜੀ ਨਹੀਂ, ਉਹਨੂੰ ਦੱਸ ਕੇ ਦੇਵਾਂਗੇ ਵੀ ਇਹ ਸਟੈਂਡਰਡ ਹੈ,
ਅੱਛਾ ਅੱਛਾ, ਵੀ ਹਾਂ ਇਹ ਮਾੜੀ ਆ, ਵੀ ਇਹਦੀ ਜ਼ਿੰਮੇਵਾਰੀ ਨਹੀਂ ਕੋਈ।
ਇਹ ਮਾੜੀ ਹੈ, ਜ਼ਿੰਮੇਵਾਰੀ ਨਹੀਂ।
ਹਾਂ।
ਵੀ ਜੇ ਤੁਸੀਂ ਲਗਾਉਣੀ ਹੈ ਤਾਂ ਲਗਾ ਸਕਦੇ ਹੋ, ਪਰ 4 ਰੁਪਏ ਫੁੱਟ ਦੇ ਲਈ, 5 ਰੁਪਏ ਫੁੱਟ ਦੇ ਲਈ ਤੁਸੀਂ ਮਾੜੀ ਚੀਜ਼ ਨਾ ਲਾਓ।
ਹੂੰ
ਇਹ ਇੱਕ ਵਾਰ ਚੀਜ਼ ਲੱਗਣੀ ਹੈ, ਬਾਰ-ਬਾਰ ਤਾਂ ਦੇਖੋ ਲੱਗਣੀ ਨਹੀਂ,
ਮਤਲਬ ਜਿਹਨੇ ਸਟੈਂਡਰਡ ਲੈ ਲਿਆ, ਆਪਾਂ ਇਹ ਕਹਿ ਸਕਦੇ ਹਾਂ ਵੀ ਉਹ ਤਾਂ ਆ ਗਿਆ, ਉਹਦਾ ਪੁੱਤ ਨਹੀਂ ਆਊਗਾ,
ਉਹ ਨਹੀਂ ਆਊਗਾ। ਹਾਂ, ਬਸ ਮੁੰਡਾ ਨਹੀਂ ਸਮਾਨ ਲੈਣਾ ਆਊਗਾ, ਉਹਦੇ ਰੇਟ ਨਹੀਂ ਯਾਦ ਹੋਣਾ ਵੀ ਮੈਨੂੰ ਇਹ 4 ਰੁਪਏ ਘੱਟ ਲੱਗੀ ਸੀ।
ਉਹਦਾ ਮੁੰਡਾ ਨਹੀਂ ਸਮਾਨ ਲੈਣ ਆਊਗਾ ਆਪਣੇ ਤੋਂ।
ਉਹ ਆਈ ਦੇਖੂਗਾ ਵੀ ਚੀਜ਼ ਇਹ ਖਰਾਬ ਨਿਕਲੀ, ਖਰਾਬ ਸੋਹਣੀ ਲੱਗ ਰਹੀ ਲੱਗੇ ਤੋਂ ਬਾਅਦ।
ਹਾਂ, ਵੀ ਆਪਾਂ ਸੱਦਣਾ ਉਹਦਾ ਮੁੰਡਾ।
ਹੁਣ ਇਹ ਐਂਡਲੈਸ ਟਾਇਲ ਦੇਖੋ, ਐਂਡਲੈਸ ਟਾਇਲ ਲੱਗ ਗਈ, ਕੋਈ ਤੇ ਜੁਆਇੰਟ ਨਹੀਂ ਦਿਸਣਾ ਤੁਹਾਨੂੰ, ਬਿਲਕੁਲ ਫਿਕਸ ਲੱਗੂ, ਕੋਈ ਉੱਚੀ ਨੀਵੀਂ ਨਹੀਂ ਹੋਊ, ਸਾਰੇ ਜੋੜ ਮਿਲਣਗੇ, ਤਾਂ ਬੰਦੇ ਦਾ ਮਨ ਆਪੇ ਖੁਸ਼ ਹੋਊਗਾ ਵੀ ਹਾਂ ਮੇਰੇ ਚੀਜ਼ ਸੋਹਣੀ ਲੱਗੀ ਹੈ।
ਹਾਂ। ਹੂੰ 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 ਹੂੰ
ਜੇ ਜੋੜ ਉੱਚੇ ਨੀਵੇਂ ਹੋ ਗਏ, ਕਿਤੇ ਕਿਨਾਰੀ ਟੁੱਟੀ ਹੈ, ਕਿਤੇ ਕੁਛ ਹੈ, ਤਾਂ ਉਹਦਾ ਮਨ ਆਪੇ ਖਰਾਬ ਹੋਊਗਾ।
ਹੂੰ ਹੂੰ ਹਾਂ, ਜਿਵੇਂ ਮਾਸਟਰ ਜੀ ਜਿਹੜਾ ਮਾਲ ਵੇਚ ਗਏ, ਉਹ ਉਹਦੇ ਬੱਚੇ ਤੁਹਾਡੇ ਕੋਲੇ ਆ ਰਹੇ ਆ।
ਹਾਂ, ਉਹਦੇ ਬੱਚੇ ਮੇਰੇ ਕੋਲ ਆ ਰਹੇ ਆ
ਹਾਂ, ਤੇ ਤੁਸੀਂ ਹੁਣ ਜਿਹੜਾ ਮਾਲ ਵੇਚਣਾ ਚਾਹੁੰਦੇ ਹੋ ਉਹ ਗਾਂਹ ਬੱਚਿਆਂ ਕੋਲੇ ਆਉਣਾ।
ਅਗਲੀ ਪੀੜ੍ਹੀ, ਹਾਂ ਉਹ ਅਗਲੀ ਪੀੜ੍ਹੀ ਨੂੰ ਉਹਦਾ ਰਿਜ਼ਲਟ ਪਤਾ ਲੱਗੂਗਾ ਵੀ ਮੇਰੇ ਫਾਦਰ ਸਾਹਿਬ ਨੇ ਕੀ ਇਮੇਜ ਬਣਾਈ ਸੀਗੀ।
ਹਾਂ, ਇਹ ਵੀਰੇ ਆਪਾਂ ਜਿਹੜਾ ਆਹ ਰੇਟ ਦਿੱਤਾ ਹੈ ਤੁਸੀਂ, ਇਹ ਸਾਰਿਆਂ ਲਈ ਇਹ ਹੈ ਕਿ ਇੱਧਰ ਫਰਕ ਆ?
ਇਹ ਚੀਜ਼ ਹੈ। ਹਾਂਜੀ, ਇੱਧਰ ਅੱਗੇ ਸਟੈਂਡਰਡ ਅੱਜ ਤੁਹਾਨੂੰ ਮੈਂ ਉਹ ਵੀ ਦਿਖਾਉਣਾ ਜੀ। ਇਹ ਸਾਰੀ ਗੈਲਰੀ ਸਾਡੀ ਇਹ ਸਟੈਂਡਰਡ ਟਾਇਲ ਦੀ ਹੈ ਜੀ।
ਜੀ ਹਾਂਜੀ ਜੀ
ਇਹਦੇ ਵਿੱਚ ਕਸਟਮਰ ਨੂੰ ਕੁਝ ਨਹੀਂ ਪਤਾ ਲੱਗੂਗਾ ਵੀ ਸਟੈਂਡਰਡ ਕੁਆਲਿਟੀ ਹੈ।
ਜੀ।
ਤੁਸੀਂ ਦੇਖੋ, ਤੁਹਾਨੂੰ ਕੋਈ ਆਈਡੀਆ ਹੁੰਦਾ ਮਤਲਬ ਇਹ ਕਸਟਮਰ ਉਹ ਸੇਮ ਹੈ ਜੀ, ਬਿਲਕੁਲ ਸੇਮ ਹੈ, ਪਰ ਇਹਦੇ ਵਿੱਚ ਕੀ ਹੈ, ਹਲਕਾ ਫੁਲਕਾ ਬੈਂਡ ਆਊਗਾ, ਕਿਤੇ ਕੋਈ ਪਿੰਨ ਹੋਲ ਵੀ ਆਊਗਾ, ਕਸਟਮਰ ਨੂੰ ਕੁਝ ਨਹੀਂ ਪਤਾ ਲੱਗੂਗਾ ਇਹਦੇ ਵਿੱਚ।
ਹਾਂ, ਜਿਹੜਾ ਆਪਾਂ ਉੱਥੇ ਦੇਖ ਕੇ ਆਏ ਆ ਉਹ ਸੇਮ ਆਹ ਹੀ ਆ। ਹਾਂ। ਅੱਛਾ।
ਵੀ ਅਸੀਂ ਕਸਟਮਰ ਨੂੰ ਬੇਵਕੂਫ ਨਹੀਂ ਬਣਾਉਣਾ ਵੀ ਅਸੀਂ ਸਟੈਂਡਰਡ ਕਹਿ ਕੇ ਕਮਰਸ਼ੀਅਲ ਦਾ ਮਾਲ ਦੇਤਾ ਜਾਂ ਕਸਟਮਰ ਕਹਤਾ ਵੀ ਪ੍ਰੀਮੀਅਮ ਦਾ ਮਾਲ ਹੈ, ਪ੍ਰੀਮੀਅਮ ਦਾ ਮਾਲ ਕਹਿ ਕੇ ਸਟੈਂਡਰਡ ਦਾ ਮਾਲ ਨਹੀਂ ਦੇਵਾਂਗੇ ਅਸੀਂ।
ਹੂੰ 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 ਜੇ ਅੱਛਾ, ਜਿਹੜਾ ਸਟੈਂਡਰਡ ਦਾ ਮਾਲ ਨਿਕਲਦਾ ਉਹ ਪ੍ਰੀਮੀਅਮ ਦੇ ਵਿੱਚੋਂ ਹੀ ਨਿਕਲਦਾ, ਪਰ ਜਿਹੜਾ ਹਲਕਾ ਜਾਂ ਕੋਈ ਡਿਫੈਕਟਡ ਪੀਸ ਆ,
ਹਾਂਜੀ, ਕੋਈ ਡਿਫੈਕਟ ਹੈ, ਹਾਂਜੀ ਹਾਂ, ਉਹਨੂੰ ਪਾਸੇ ਕਰ ਦਿੰਦੇ ਆ, ਉਹਨੂੰ ਸਟੈਂਡਰਡ ਦੇ ਵਿੱਚ ਦੇ ਦਿੰਦੇ ਆ।
ਹਾਂ, ਜਿਹੜਾ ਪੂਰੇ ਗੁਣੀਆਂ 'ਚ ਨਹੀਂ ਬਣੀ, ਵਿੰਗੀ ਟੇਢੀ ਬਣ ਗਈ ਹੈ, ਹਾਂ ਤਾਂ
ਕੋਈ ਬਦਗੁਣੀਆਂ ਹੋ ਗਈ, ਹਾਂ, ਉਹਦੀ ਕੰਪਿਊਟਰ ਛਾਂਟੀ ਹੁੰਦੀ ਹੈ, ਕੋਈ ਮਾਈਨਰ ਜਿਹੀ ਪ੍ਰੋਬਲਮ ਆ, ਉਹਨੂੰ ਸਟੈਂਡਰਡ ਵਿੱਚ ਕੱਢ ਦਿੰਦੇ ਆ,
ਉਹ ਸਟੈਂਡਰਡ 'ਚ ਕੱਢ ਦਿੰਦੇ ਆ ਤੇ ਉਹ
ਪਰ ਆਪਾਂ ਪਛਾਣ ਨਹੀਂ ਸਕਦੇ ਕਿਉਂਕਿ ਇਹ ਸਾਡੇ ਕੋਲ ਕਈ ਕਲਰ, ਇਹਦੇ 8 ਕਲਰ ਇਸ ਤਰ੍ਹਾਂ ਦੇ ਨੇ ਜਿਹੜੇ ਪ੍ਰੀਮੀਅਮ ਦੇ ਵਿੱਚ ਵੀ ਹੈ ਤੇ ਸਟੈਂਡਰਡ ਦੇ ਵਿੱਚ ਵੀ ਹੈ। ਹੁਣ ਦੇਖੋ, ਜੇ ਆਪਾਂ ਕਸਟਮਰ ਨੂੰ ਸਟੈਂਡਰਡ ਦਾ ਮਾਲ ਦੇ ਦਾਂਗੇ ਸੇਮ ਪ੍ਰੀਮੀਅਮ ਦਾ ਦਿਖਾ ਕੇ, ਤਾਂ ਸਾਡੇ ਲਈ ਕਿੱਡੀ ਮਾੜੀ ਗੱਲ ਹੈ।
ਜੀ। ਹੂੰ ਹੂੰ ਆ ਦੇਖੀ ਪ੍ਰੀਤ, ਆ ਦੇਖ, ਜਿਵੇਂ ਹੁਣ ਆਹ ਟਾਇਲ ਆ, ਦੇਖੀ ਇੱਥੋਂ ਬਰਾਬਰ ਆ, ਇੱਥੋਂ ਥੋੜੀ ਜਿਹੀ ਅੰਦਰ ਜਾਂਦੀ ਆ, ਤਾਂ ਮਤਲਬ ਕਿਤੇ ਨਾ ਕਿਤੇ ਇਹਦੇ 'ਚ ਬੈਂਡ ਆ।
ਕਿਤੇ ਨਾ ਕਿਤੇ ਫਰਕ ਉਹ ਲੱਗਣ ਤੋਂ ਬਾਅਦ ਵੀ ਆਊਗਾ, ਇਹਦੇ ਵਿੱਚ
ਹਾਂ, ਤੇ ਇਹ ਲੱਗਣ ਤੋਂ ਬਾਅਦ ਵੀ ਇਹ ਰਹੂਗਾ ਹੀ, ਤੇ ਜਾਂ ਲੱਗਦੀ ਟੁੱਟੂਗੀ।
ਰਹੂਗਾ, ਟੁੱਟੂਗੀ। ਕੋਈ ਬੈਂਡ ਹੈ ਇਹਦੇ ਵਿੱਚ, ਜਦੋਂ ਆਪਾਂ ਪ੍ਰੈਸ਼ਰ ਕਰਾਂਗੇ ਟੁੱਟੂਗੀ ਇਹ।
ਹਾਂ, ਮਿਸਤਰੀ ਨੇ ਧੱਕਾ ਕਰਨਾ, ਇਹ ਟੁੱਟੂਗੀ। ਠੀਕ ਆ। ਤੇ ਜਿਹੜਾ ਮਾਲ ਬਾਈ ਘਰੇ ਘਰੇ ਪਹੁੰਚਣ ਤੱਕ ਬ੍ਰੇਕੇਜ ਦੀ ਜ਼ਿੰਮੇਵਾਰੀ ਰਹਿੰਦੀ ਹੈ?
ਉਹ ਆਪਣੀ ਜ਼ਿੰਮੇਵਾਰੀ ਹੈ ਜੀ। ਕਿਤੇ ਵੀ ਜਾਂਦੇ ਵੀ ਇੱਕ ਡੱਬਾ ਟੁੱਟ ਗਿਆ ਤਾਂ ਅਸੀਂ ਕਸਟਮਰ ਨੂੰ ਕਹਿ ਦੇਣਾ ਕੋਈ ਗੱਲ ਨਹੀਂ, ਵਾਪਸ ਕਰ ਦੇ ਡੱਬਾ, ਅਸੀਂ ਤੁਹਾਨੂੰ ਬਦਲ ਕੇ ਦੇ ਦਾਂਗੇ।
ਠੀਕ ਹੈ।
ਮਤਲਬ ਇੰਨੀ ਆਪਣੀ ਇਸ ਚੀਜ਼ ਦੇ ਵਿੱਚ ਗਰੰਟੀ ਹੈ।
ਮਤਲਬ ਵੀਰੇ ਜਿਹੜੀ ਵੀ ਚੀਜ਼ ਇੱਥੇ ਬਣੀ ਹੋਈ ਆ ਹਨਾ, ਉਹ ਇੱਕ ਕਸਟਮਰ ਲਈ ਡੈਮੋ ਆ ਕਿ ਉਹਦੇ ਘਰੇ ਆ ਪੌੜੀ ਕਿਹੋ ਜਿਹੀ ਬਣੀ ਲੱਗੂਗੀ ਹਨਾ ਵੀ ਹਰੇ।
ਸਾਰਾ ਸਾਡਾ ਮਕਸਦ ਹੀ ਇਹ ਹੈ ਜੀ, ਮਤਲਬ ਸਾਰੇ ਇੱਥੇ ਡੈਮੋ ਲਗਾਏ ਹੋਏ ਅਸੀਂ। ਆ ਸਟੇਅਰ ਵੀ ਕਸਟਮਰ ਕਹਿੰਦੇ ਸਾਨੂੰ ਸੇਮ ਸਟੇਅਰ ਇਹੀ ਤਿਆਰ ਕਰਕੇ ਦੇ ਦਿਓ।
ਹੂੰ
ਜਿੰਨੇ ਐਲੀਵੇਸ਼ਨ ਲੱਗੇ ਹੋਏ ਆ, ਤੁਹਾਨੂੰ ਮੈਂ ਦਿਖਾਉਣਾ, ਬਾਹਰ ਆਪਣੇ ਪਿੱਲਰ ਬਣੇ ਹੋਏ ਆ ਸੇਮ ਸਾਰੇ, ਹਰ ਇੱਕ ਡੈਮੋ ਤਿਆਰ ਕੀਤਾ ਹੋਇਆ ਮਤਲਬ।
ਜੀ। ਹਾਂ ਵੀ ਮਤਲਬ ਇੱਕ ਹੋਰ ਹੁਣ ਤਾਂ ਅੱਜ ਕੱਲ ਉਹ ਕੰਪਿਊਟਰਾਈਜ਼ ਕਮਰਾ ਬਣਿਆ ਹੋਇਆ ਦਿਖਾ ਦਿੰਦੇ ਆ ਹਨਾ।
ਉਹ ਸਾਰਾ ਕੁਝ ਸਾਡੇ ਕੋਲੇ ਅਵੇਲੇਬਲ ਹੈ, ਮਤਲਬ ਸਾਰੇ ਸਾਡੇ ਕੋਲ ਸੌਫਟਵੇਅਰ ਹੈਗੇ ਨੇ।
ਹਾਂ ਜੀ।
ਜਿਵੇਂ ਇਹ ਮੌਕਾ ਬਣਿਆ ਹੋਇਆ, ਇਹਦੇ ਆਪਾਂ ਕਸਟਮਰ ਨੂੰ 10 ਡਿਜ਼ਾਈਨ ਤਿਆਰ ਕਰਕੇ ਦੇ ਦਾਂਗੇ ਵੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਲਗਾ ਲਓ ਇਹ।
ਹਾਂ ਵੀ ਤੇਰੇ ਘਰੇ ਕਿਹੋ ਜਿਹਾ ਬਣਿਆ ਹੋਇਆ ਲੱਗੂਗਾ ਉਹ ਆਪਾਂ ਦੱਸ ਸਕਦੇ, ਜਿਵੇਂ ਆਹ ਪਿੱਲਰ ਬਣਿਆ ਹੋਇਆ।
ਕਿ ਹਾਂ, ਆਹ ਦੇਖੋ ਜੀ, ਹੁਣ ਸਾਨੂੰ ਕਸਟਮਰ ਕਹਿੰਦਾ ਵੀ ਇਹ ਚੀਜ਼ ਸਾਰੇ ਡੈਮੋ ਤਿਆਰ ਕੀਤੇ ਹੋਏ ਆ। ਇਹਦੇ ਵਿੱਚ ਆਪਣੇ ਕੋਲੇ 40 ਪਲੱਸ ਕਲਰ ਨੇ ਇਹਦੇ ਵਿੱਚ, ਸਟੋਨ ਟਾਇਲ ਦੇ ਵਿੱਚ।
ਹਾਂ, ਜਿਵੇਂ ਆਹ ਪੌੜੀਆਂ। ਆਹਾ ਜੀ, ਇਧਰਲੇ ਪਾਸੇ ਲੱਗਿਆ ਹੋਇਆ।
ਹਾਂਜੀ ਹਾਂ, ਇਹ ਲੱਗਿਆ, ਇੱਧਰ ਲੱਗਿਆ ਦੇਖੋ, ਇਹ ਤਾਂ ਸਿਰਫ ਦੋ ਕਲਰ ਨੇ, ਸਾਡੇ ਕੋਲ 30 ਕਲਰ ਮਤਲਬ ਉੱਪਰ ਲੱਗੇ ਹੋਏ ਨੇ ਇਸ ਤਰ੍ਹਾਂ ਦੇ ਵਿੱਚ।
ਹੂੰ ਆ ਇਧਰਲੇ ਪਾਸੇ ਬਾਥਰੂਮ ਵੀ ਬਣੇ ਹੋਏ ਆ।
ਇਹ ਵੀ ਸਾਰੇ ਮੌਕਅਪ ਹੈ ਜੀ। ਤੁਹਾਨੂੰ ਦੱਸਿਆ ਸੀ ਆਪਣੇ ਕੋਲੇ 40 ਤੋਂ ਪਲੱਸ ਕਲਰ ਜਿਹੜੇ ਮੌਕਅਪ ਦੇ ਉਹ ਬਣੇ ਹੋਏ ਆ।
ਹਾਂ ਵੀ ਮਤਲਬ ਕਸਟਮਰ ਲਈ ਚੋਇਸ ਹੀ ਚੋਇਸ ਆਪਾਂ ਇਹ ਕਹਿ ਸਕਦੇ।
ਚੋਇਸ ਹੀ ਚੋਇਸ ਹੈ, ਮਤਲਬ ਉਹਨੂੰ ਨਿਰਾਸ਼ ਹੋ ਕੇ ਜਾਣ ਦੀ ਲੋੜ ਨਹੀਂ ਵੀ ਮੈਂ ਇਸ ਤਰ੍ਹਾਂ ਦਾ ਕਲਰ ਲੱਭ ਰਿਹਾ ਸੀ ਤੇ ਮੈਨੂੰ ਨਹੀਂ ਮਿਲਿਆ।
ਮੈਨੂੰ ਤਾਂ ਥੋੜਾ ਤੁਹਾਡੇ ਸ਼ੋਰੂਮ 'ਚ ਆ ਕੇ ਇੱਕ ਹੋਰ ਪਰੇਸ਼ਾਨੀ ਲੱਗ ਰਹੀ ਹੈ ਵੀ ਜਿਹੜੀ ਗਾਹਕ ਨੂੰ ਆਊਗੀ ਉਹ ਚੋਇਸ ਦੀ ਆਊਗੀ, ਕਿਉਂਕਿ ਇੱਥੇ ਜ਼ਿਆਦਾ ਚੋਇਸ ਆ ਵੀ ਉਹਨੂੰ ਚੂਜ਼ ਕਰਨਾ ਔਖਾ ਹੋ ਜੂ।
ਹਾਂਜੀ, ਕਸਟਮਰ ਆਉਂਦਾ ਜੀ ਸਾਡੇ ਕੋਲ ਸਵੇਰ ਆ ਗਿਆ ਮੰਨ ਲਓ, ਉਹਨੂੰ ਦੁਪਹਿਰ ਹੋ ਜਾਂਦੀ ਹੈ, ਉਹ ਇਸ ਤਰ੍ਹਾਂ ਦੇਖਦਾ ਰਹਿੰਦਾ ਵੀ ਮੈਂ ਕਿਹੜਾ ਕਲਰ ਚੂਜ਼ ਕਰਾਂ ਇਹਦੇ ਵਿੱਚੋਂ।
ਹਾਂਜੀ, ਹਾਂ, ਉਹ ਇਸ ਚੱਕਰ 'ਚ ਉਲਝੂਗਾ।
ਸਮਝ ਰਹੇ ਹੋ ਗੱਲ ਤੁਸੀਂ? ਹਾਂ, ਵੀ ਮੈਨੂੰ ਆਹ ਕਲਰ ਵੀ ਸੋਹਣਾ ਲੱਗਦਾ।
ਹਾਂ ਹਾਂ
ਅਸੀਂ ਉਹਨੂੰ 20 ਕਲਰ ਹਜੇ ਹੋਰ ਦਿਖਾ ਦਾਂਗੇ ਸਿੱਟ ਕੇ ਵੀ ਆਹ 20 ਕਲਰ ਹੋਰ ਪਏ ਆ, ਉਹ ਹੋਰ ਕਨਫਿਊਜ਼ ਹੋ ਜਾਊਗਾ ਵੀ ਮੈਂ ਹੁਣ ਕਿਹੜਾ ਕਲਰ ਲਾਵਾਂ।
ਹਾਂ ਹਾਂ ਹਾਂ
ਅਸੀਂ ਕਸੈਟੀ ਵਿੱਚ ਦਿਖਾਤੇ ਉਹਨੂੰ 30 ਕਲਰ, 20 ਕਲਰ ਥੱਲੇ ਸਿੱਟ ਕੇ ਦਿਖਾਤੇ, 40 ਮੌਕਅਪ ਲੱਗੇ ਪਏ ਆ, 100 ਪਲੱਸ ਕਲਰ ਹੋ ਗਿਆ ਇਹਦੇ ਵਿੱਚ 2x4 ਦੇ ਵਿੱਚ।
ਹੂੰ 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 ਹਾਂ, ਬਾਕੀ ਤੁਸੀਂ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਥੋੜਾ ਜਿਹਾ ਮਾਰਬਲ ਵਾਲੇ ਪਾਸੇ ਵੀ ਲੈ ਕੇ ਜਾਣਾ, ਪਰ ਮੈਂ ਤੁਹਾਡੇ ਜਾਣਕਾਰੀ ਲਈ ਦੱਸ ਦਿਆਂ ਕਿ ਯਾਰ ਜਦੋਂ ਤੁਸੀਂ ਇਹ ਬੰਦਿਆਂ ਨੂੰ ਮਿਲੋਗੇ ਨਾ ਤਾਂ ਤੁਹਾਡੀ ਇਹ ਫੈਮਿਲੀ ਦਾ ਹਿੱਸਾ ਬਣ ਜਾਣੇ।
ਹਾਂਜੀ ਹਾਂਜੀ,
ਤੁਹਾਨੂੰ ਵਿਆਹ ਸ਼ਾਦੀਆਂ ਦੇ ਕਾਰਡ ਵੀ ਇਹਨਾਂ ਨੂੰ ਦੇਣੇ ਪਿਆ ਕਰਨਗੇ, ਘਰ ਦੇ ਮਹੂਰਤ ਦਾ ਕਾਰਡ ਤਾਂ ਦੇਣਾ ਹੀ ਦੇਣਾ।
ਸਹੀ, ਦੇਣਾ ਹੀ ਦੇਣਾ ਜੀ, ਸਹੀ ਹੈ।
ਆਪਾਂ ਬਾਹਰ ਚੱਲਦੇ ਹਾਂ। ਵੀਰੇ ਵੈਸੇ ਤਾਂ ਅੱਜ ਕੱਲ੍ਹ ਨਾ ਟਾਈਲ 'ਚ ਤਕਰੀਬਨ ਤਕਰੀਬਨ ਪੱਥਰ ਵਾਲੀ ਹਰੇਕ ਚੀਜ਼ ਪੂਰੀ ਹੋ ਜਾਂਦੀ ਆ, ਪਰ ਕਈ ਬੰਦੇ ਫਿਰ ਵੀ ਪੱਥਰ ਦੇ ਹੀ ਫੈਨ ਆ, ਫਿਰ ਵੀ ਉਹ ਕਹਿੰਦੇ ਯਾਰ ਨਹੀਂ ਪੱਥਰ ਪੱਥਰ ਹੀ ਆ ਹਨਾ। ਤਾਂ ਪੱਥਰ ਦਾ ਕੰਮ ਕਿੰਨੇ ਤਰ੍ਹਾਂ ਦਾ ਪੱਥਰ ਹੁੰਦਾ ਆਪਣੇ ਕੋਲੇ?
ਹਾਂ ਜੀ ਹਾਂ, ਆਪਣੇ ਕੋਲੇ ਗ੍ਰੇਨਾਈਟ ਮੰਨ ਕੇ ਚਲੋ 50 ਪਲੱਸ ਕਲਰ ਗ੍ਰੇਨਾਈਟ ਦੇ ਵਿੱਚ ਹੈ ਜੀ, ਫੁੱਲ ਵੈਰਾਈਟੀ ਹੈ।
ਜੀ
ਮਤਲਬ ਕਸਟਮਰ ਨੂੰ ਇਹ ਕਹਿਣ ਦੀ ਲੋੜ ਨਹੀਂ ਵੀ ਆਹ ਕਲਰ ਤੁਹਾਡੇ ਕੋਲ ਨਹੀਂ ਮਿਲਿਆ ਗ੍ਰੇਨਾਈਟ ਦਾ।
ਜੀ।
ਹਾਂ, ਇਹਦੇ ਵਿੱਚ ਵੀ ਕਈ ਕੁਆਲਿਟੀਆਂ ਹੁੰਦੀਆਂ ਵੀਰੇ, ਕਈ ਕਲਰ ਹੁੰਦੇ ਆ, ਕਈ ਕਈ ਤਰ੍ਹਾਂ ਦਾ ਪੱਥਰ ਆ।
ਇਹਦੇ ਵਿੱਚ ਜੀ ਜਿਵੇਂ ਓਰੀਜਨਲ ਕਲਰ ਹੁੰਦੇ ਆ, ਕੁਝ ਕਲਰ ਉੱਤੇ ਪੇਂਟ ਕੀਤਾ ਹੁੰਦਾ, ਟਾਈਮ ਨਾਲ ਕੀ ਆ ਉਹ ਡੱਲ ਪੈ ਜਾਂਦੇ ਆ, ਉੱਤੋਂ ਕਲਰ ਉੱਡ ਜਾਂਦਾ ਉਹਨਾਂ ਦਾ।
ਹੂੰ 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 ਘਸਦਾ।
ਪਰ ਸਾਡੇ ਕੱਸਦਾ ਮਤਲਬ ਧੁੱਪ ਨਾਲ ਉੱਡੂਗਾ, ਜਿਹੜੀ ਚੀਜ਼ ਨੈਚੁਰਲ ਹੈ ਉਹੀ ਨਿਕਲੂ ਉਹਦੇ ਵਿੱਚੋਂ, ਮਤਲਬ ਟਾਈਮ ਨਾਲ
ਹਾਂ ਹਾਂ ਹਾਂ, ਵੀ ਜਿਵੇਂ ਮੰਨ ਕੇ ਚਲੋ ਆਹ ਘਸੂਗਾ ਤਾਂ ਇਹਦੇ ਅੰਦਰੋਂ ਆਹ ਹੀ ਨਿਕਲੂਗਾ, ਤਾਂ ਜਿਹਦੇ ਉੱਪਰ ਉਹ ਹੋਇਆ ਹੋਇਆ ਕੰਮ,
ਆਹੀ ਨਿਕਲੂਗਾ। ਕਲਰ ਹੋਇਆ ਪਿਆ ਤਾਂ ਕਲਰ ਉਹਦਾ ਫੇਂਟ ਟਾਈਮ ਨਾਲ ਹੋਣਾ ਹੀ ਹੈ। ਦੇਖੋ
ਹਾਂ, ਉਹ ਜਿੱਥੇ ਆਪਾਂ ਤੁਰਾਂ ਫਿਰਾਂਗੇ ਉੱਥੋਂ ਹੋਰ ਹੋ ਜਾਊਗਾ, ਦੂਜੇ ਥਾਂ ਤੋਂ ਹੋਰ ਹੋ ਜਾਊਗਾ।
ਹੋਰ ਹੋ ਜਾਊਗਾ, ਧੁੱਪ ਪਊਗੀ ਉਹਦੇ ਨਾਲ ਵੀ ਹੋ ਜਾਊਗਾ, ਮਤਲਬ ਧੁੱਪ ਨਾਲ ਵੀ ਉੱਡੂਗਾ।
ਹਾਂ, ਧੁੱਪ ਨਾਲ ਵੀ ਉੱਡੂਗਾ। ਹਾਂ, ਵੀ ਉਹ ਉਸ ਤਰ੍ਹਾਂ ਦਾ
ਉਹ ਚੀਜ਼ ਅਸੀਂ ਸਾਡੇ ਕੋਲ ਦੋ ਤਿੰਨ ਕਲਰ ਉਹ ਵੀ ਹੈਗੇ ਨੇ, ਪਰ ਉਹ ਕਸਟਮਰ ਨੂੰ ਦਿਖਾਉਣੇ ਆ, ਮਤਲਬ ਆਹ ਦੇਖੋ ਇਹਦੇ 'ਚ ਇਹ ਫਰਕ ਹੈ।
ਜੀ ਦਿਖਾਉਣ ਲਈ।
ਇਹਦੇ ਆਪਾਂ ਪਾਣੀ ਪਾਵਾਂਗੇ ਪਿੱਛੋਂ ਸੇਮ ਕਲਰ ਉਹੀ ਨਿਕਲੂ ਜਿਹੜਾ ਇਹਦਾ ਬਾਹਰਲਾ ਕਲਰ ਹੈ,
ਹੂੰ ਹੂੰ ਵੀ ਜਿਹੜੇ ਪਾਸਿਓਂ ਆਪਣਾ ਚਮਕਾਇਆ ਹੋਇਆ ਉਹ ਸੇਮ ਉਹੀ ਨਿਕਲੂਗਾ, ਵੀ ਜਦੋਂ ਇਹਦੇ ਉੱਤੇ ਪਾਣੀ ਪਾ ਦਿਆਂਗੇ।
ਉਹੀ ਸੇਮ ਉਹੀ ਨਿਕਲੂਗਾ। ਇਹ ਪਾਣੀ ਪਾ ਦਾਂਗੇ।
ਹੂੰ
ਇਹਦੇ ਵਿੱਚ ਤੁਸੀਂ ਕਲਰ ਦੇਖੋ, ਆਪਣੇ ਕੋਲੇ 50 ਪਲੱਸ ਕਲਰ ਇੱਥੇ ਪਏ ਨੇ ਇਹਦੇ ਵਿੱਚ।
ਜੀ।
ਬਲੈਕ ਲੈ ਲਓ, ਬਰਾਊਨ ਲੈ ਲਓ, ਵਾਈਟ ਲੈ ਲਓ, ਪੀ ਵਾਈਟ ਲੈ ਲਓ, ਜੋ ਮਰਜ਼ੀ ਕਲਰ ਤੁਸੀਂ ਇਹਦੇ ਵਿੱਚ ਲੈ ਲਓ।
ਤੇ ਇਹਦੇ ਵਿੱਚ ਬਾਈ ਰੇਟ ਰੂਟ ਦਾ ਕੀ ਰਹਿੰਦਾ ਏ? ਇਹਦੇ ਵਿੱਚ ਕੀ ਹਿਸਾਬ ਕਿਤਾਬ ਹੁੰਦਾ ਰੇਟ ਦਾ?
ਰੇਟ ਦੇ ਵਿੱਚ ਵੀ ਇਹ 'ਚ ਬਹੁਤ ਵੈਰਾਈਟੀ ਆ ਗਈ ਜੀ, ਮਤਲਬ 50 ਰੁਪਏ ਫੁੱਟ ਤੋਂ ਇਹ ਸ਼ੁਰੂ ਹੋ ਜਾਊਗਾ।
ਜੀ
ਦੇਖੋ 50 ਰੁਪਏ ਫੁੱਟ ਤੇ ਆਪਾਂ ਟਾਇਲ ਵੀ ਲੈ ਕੇ ਜਾਂਦੇ ਆ, 50 ਰੁਪਏ ਫੁੱਟ ਤੇ ਸ਼ੁਰੂ ਹੋ ਜੂ ਗ੍ਰੇਨਾਈਟ।
ਜੀ ਜੀ।
50 ਰੁਪਏ ਤੋਂ ਲੈ ਕੇ ਸਾਡੇ ਕੋਲ 120 ਰੁਪਏ ਦੇ ਤੱਕ ਦੀ ਵੈਰਾਈਟੀ ਸਾਰੀ ਇੱਥੇ ਮੌਜੂਦ ਹੈ।
ਜਿਵੇਂ ਵੀਰੇ ਆਹ ਦੇਖੋ, ਇਹਦੇ ਵਿੱਚ ਆਹ ਏ, ਇਹਦੇ ਰੇਟ ਤੇ ਅਸਰ ਪਾਊਗੀ ਆਹ ਚੀਜ਼?
ਹਾਂਜੀ, ਇਹ ਤੇ ਘੱਟੋ ਘੱਟ ਇਹਦੇ ਨਾਲ 20 ਰੁਪਏ ਫੁੱਟ ਦਾ ਰੇਟ ਇਹਦਾ ਘਟ ਜਾਊਗਾ। ਹੁਣ ਕਸਟਮਰ ਜਾਂਦਾ ਜੀ ਪੁੱਛੋ ਤਾਂ ਸਾਨੂੰ ਗ੍ਰੇਨਾਈਟ 60 ਰੁਪਏ ਬੋਲਦੇ ਆ, ਤੁਸੀਂ 80 ਬੋਲ ਰਹੇ ਹੋ।
ਅੱਛਾ ਜੀ ਜੀ।
ਉਹਨਾਂ ਨੇ ਇਹ ਚੀਜ਼ ਨਹੀਂ ਦਿਖਾਉਣੀ ਉਹਨਾਂ ਨੂੰ, ਮੂਹਰਲਾ ਪੀਸ ਸਾਫ਼ ਕਰਕੇ ਲਗਾਤਾ।
ਹਾਂ ਹਾਂ
ਕਸਟਮਰ ਆਰਡਰ ਦਿਆ ਆ, ਟਰਾਲੀ ਭੇਜਤੀ, ਉਹਨੂੰ ਨਹੀਂ ਪਤਾ ਲੱਗਿਆ ਮੈਨੂੰ ਧੱਬੇ ਵਾਲਾ ਮਾਲ ਚਲਾ ਗਿਆ।
ਹਾਂ
ਇੱਥੇ ਜਾ ਕੇ ਫਰਕ ਪੈਂਦਾ ਰੇਟ ਦਾ।
ਹਾਂ ਹਾਂ, ਆ ਚੀਜ਼ ਨਾਲ ਰੇਟ ਦਾ ਅਸਰ ਪੈ ਗਿਆ।
ਰੇਟ ਦਾ 20 ਰੁਪਏ 20 ਰੁਪਏ ਰੇਟ ਗਿਰ ਗਿਆ ਜੀ ਇਹਦਾ,
ਤੇ ਹੁਣ ਇਹਦੇ ਚੋਂ ਜਿੰਨਾ ਵੀ ਇਹ ਜੇ ਪੱਥਰ 'ਚ ਹੋਇਆ ਤਾਂ ਇਹ ਜਿੰਨੀਆਂ ਨਿਕਲੀਆਂ ਹੋਈਆਂ ਸਾਰੀਆਂ 'ਚ ਹੋਊਗਾ, ਥੋੜਾ ਬਹੁਤਾ ਘੱਟ।
ਉਹਨੇ ਸਾਰੇ ਦੇ ਵਿੱਚ ਆਊਗਾ। ਉਹ ਫਿਰ ਪੁੱਛੋ ਵਾਲੇ ਭੇਜਣਗੇ ਤੇ ਉਹ ਕਹਿਣਗੇ ਜੀ ਤੁਸੀਂ ਕਟਿੰਗ ਕਰਕੇ ਲੱਗ ਜੂਗਾ, ਇਹਦੀ ਕੀ ਦਿੱਕਤ ਹੈ? ਫਿਰ ਕਸਟਮਰ ਨੂੰ ਲਾਉਣਾ ਹੀ ਪਊਗਾ ਜਦੋਂ ਘਰ ਪਹੁੰਚ ਗਿਆ ਤਾਂ।
ਆ ਵੀ ਅਗਲਾ ਕਹਿੰਦਾ ਯਾਰ ਕਟਿੰਗ ਕਰਕੇ ਲਾ ਦੇ, ਐਂ ਕਰਕੇ ਲਾ ਦੇ, ਪਰ ਇਹਦਾ ਤਾਂ ਉਹਦਾ ਤਾਂ ਬੇਕਾਰ ਗਿਆ।
100 ਅਗਲਾ ਲੱਲਾ ਪੱਪਾ ਕਰੂਗਾ ਵੀ ਮੇਰਾ ਲੱਗ ਜੇ ਗ੍ਰੇਨਾਈਟ,
ਹਾਂ, ਪਰ ਇਹ ਅਸਲ ਦੇ ਵਿੱਚ ਰੇਟ ਦਾ ਫਰਕ ਪਊਗਾ ਇਹ ਚੀਜ਼ ਨਾਲ।
ਰੇਟ ਦਾ ਫਰਕ ਪਾਊਗਾ।
ਠੀਕ ਹੈ ਵੀਰੇ, ਠੀਕ ਆ। ਤੇ ਇਹ ਚੀਜ਼ ਦੇਖਣ ਵਾਲੀ ਹੁੰਦੀ ਹੈ, ਇਹ ਮਤਲਬ ਮੈਨੂੰ ਐਂ ਲੱਗਦਾ ਵੀ ਇਹ ਦੁਕਾਨਦਾਰ ਦੇ ਪੜਦੇ ਆ ਜਿਹੜੇ ਤੂੰ ਖੋਲੀ ਆ ਨਾ, ਫਿਰ ਮਾੜੀ ਗੱਲ ਆ ਇਹ।
ਇਹੀ ਚੀਜ਼ ਇਹਦੀ ਦੇਖਣ ਵਾਲੀ ਹੁੰਦੀ ਹੈ ਜੀ। ਹਾਂ, ਬਸ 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 ਵੀ ਕਸਟਮਰ ਸਾਨੂੰ, ਕਸਟਮਰ ਤੋਂ ਹੀ ਬੰਦਾ ਸਿਆਣਾ ਹੁੰਦਾ ਨਾ।
ਹੈਂ ਹਾਂ ਹਾਂ
ਕਸਟਮਰ ਆ ਕੇ ਦੱਸਦਾ ਵੀ ਤੁਸੀਂ 80 ਦੇ ਰਹੇ ਹੋ, 60 ਦੇ ਰਹੇ ਹੋ, ਫਰਕ ਇੱਥੇ ਹੀ ਆ ਜਾਂਦਾ। ਕੋਈ ਇਹ ਤਾਂ ਧੱਬਾ ਆਪਾਂ ਨੂੰ ਦਿਖਾਈ ਦਿੰਦਾ ਵੀ ਹੈ, ਕੋਈ ਹਲਕਾ ਜਿਹਾ ਕਿਸੇ ਦੇ ਵਿੱਚ ਕਰੈਕ ਵੀ ਹੁੰਦਾ, ਕੋਈ ਕਰੈਕ ਵੀ ਨਹੀਂ ਹੁੰਦਾ, ਹਲਕੀ ਜਿਹੀ ਝਿਰਖੀ ਹੁੰਦੀ ਹੈ, ਉਹ ਸਾਰੇ ਇਹਦੇ ਰੇਟ ਨੂੰ ਘਟਾਉਂਦੇ ਆ।
ਹੂੰ ਹੂੰ ਹਾਂ ਹੂੰ। ਜਿਹੜੀ ਵੀ ਜਿਹੜਾ ਦਾ ਜਿਵੇਂ ਹੁਣ ਆਹ ਏ, ਆਹ ਪ੍ਰੋਪਰ ਚੌਰਸ ਨੀਗਾ ਆਹਾ, ਇਹਦਾ ਕਿਵੇਂ ਰਹੂਗਾ ਹੁਣ, ਇਹ ਗਾਹਕ ਨੂੰ ਕਿਵੇਂ ਜਾਊਗਾ ਇਹ?
ਹਾਂਜੀ, ਇਹਦੀ ਗਾਹਕ ਨੂੰ ਪ੍ਰੋਪਰ ਜਿਵੇਂ ਇੱਥੋਂ ਚੌਰਸ ਆ ਗਿਆ, ਜਿਹਦਾ ਇੰਨੀ ਮਿੰਤੀ ਹੋਊ ਕਸਟਮਰ ਨੂੰ, ਇੰਨਾ ਹੀ ਛੱਡਿਆ ਜਾਊਗਾ ਪੀਸ,
ਆਹ ਛੱਡ ਦਿਆਂਗੇ ਆਪਾਂ,
ਇੰਨਾ ਪੀਸ ਛੱਡ ਦਾਂਗੇ ਜੀ ਉਸ ਨੂੰ ਕਸਟਮਰ ਨੂੰ।
ਆ ਉਹ ਆਪਦਾ ਕਿਤੇ ਲਾਵੇ।
ਕਿਤੇ ਲਾਵੇ ਨਾ ਲਾਵੇ, ਬਾਰਡਰ ਤੇ ਲੱਗ ਜਾਊਗਾ, 100 ਕੰਮ ਤਾਂ ਸਭ ਆ ਜੂ ਉਹਦੇ, ਪਰ ਮਤਲਬ ਆਪਾਂ ਇਹ ਇੱਥੋਂ ਤੱਕ ਮਿੰਤੀ ਕਰਕੇ ਦੇਣੀ ਆ ਉਹਨੂੰ।
ਹੂੰ ਹੂੰ ਹੂੰ।
ਜਿੰਨਾ ਚੌਰਸ ਪੀਸ ਨਿਕਲੂਗਾ ਉਨੀ ਮਿੰਤੀ ਹੋਊ ਇਹਦੀ।
ਇਹ ਜਿਹੜਾ ਇਹਦਾ ਚੌਰਸ ਨਿਕਲੂਗਾ ਆਪਾਂ ਓਨੇ ਫੁੱਟ ਬਾਈ ਫੁੱਟ ਦੇ ਪੈਸੇ ਲਵਾਂਗੇ।
ਓਨੇ ਫੁੱਟ ਦੇ ਪੈਸੇ ਲਾਉਣੇ ਆ ਜੀ।
ਜਿਵੇਂ ਮਤਲਬ ਹੁਣ ਆਪਾਂ ਆਹੀ ਸਲੈਬ ਲੈ ਲਈਏ, ਇਹ ਵੀ ਪੂਰੀਆਂ ਚੌਰਸ ਨਹੀਂ ਗੀਆਂ, ਥੋੜੀਆਂ ਬਹੁਤੀਆਂ ਕਾਣੋਂ ਚ ਹੁੰਦੀਆਂ, ਆਪਾਂ ਇਹਦਾ ਚੌਰਸ ਦੇ ਪੈਸੇ ਲਵਾਂਗੇ, ਜਿਹੜਾ ਫਾਲਤੂ ਆ ਉਹ ਫਾਲਤੂ ਖੜਾ ਰਹੂਗਾ।
ਹਾਂਜੀ, ਕਾਣ 'ਚ ਹੁੰਦੀ ਹੈ, ਆਪਾਂ ਉਹਨੂੰ ਚੌਰਸ ਕਰਕੇ ਦੇਣੀ ਹੈ, ਚੌਰਸ ਦੇ ਪੈਸੇ ਲੈਣੇ ਆ ਜੀ ਆਪਾਂ, ਉਹ ਛੱਡ ਦੇਣਾ ਜੀ ਉਹਨਾਂ ਨੂੰ।
ਆਪਣੇ ਕੋਲੇ ਵੀਰੇ ਸਾਊਥ ਦਾ ਵੀ ਹੁੰਦਾ, ਇਧਰਲੇ ਪਾਸੇ ਪਿਆ ਨਾ ਸਾਊਥ ਦਾ
ਹਾਂਜੀ ਹਾਂ, ਇੱਧਰ ਸਾਰਾ ਸਾਊਥ ਦਾ ਗ੍ਰੇਨਾਈਟ ਆ ਗਿਆ ਜੀ।
ਜੀ।
ਆਹ ਦੇਖੋ ਜੀ,
ਤੇ ਇਹ ਚ ਕਿੰਨੀਆਂ ਵੈਰਾਈਟੀਆਂ ਬਾਈ ਸਾਊਥ ਦੇ ਚ?
ਇਹਦੇ 'ਚ ਆਪਣੇ ਕੋਲੇ 8-9 ਕਲਰ ਨੇ ਜੀ ਸਾਊਥ ਦੇ ਵਿੱਚ, 10 ਬਲੈਕ, 10 ਬਰਾਊਨ, ਸਭ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਮੌਜੂਦ ਹੈ ਜੀ ਇਹਦੇ ਵਿੱਚ।
ਜੀ ਜੀ ਜੀ। ਇਹਦਾ ਕੀ ਰੇਟ ਰਹੂਗਾ ਬਾਈ?
ਇਹ ਮੰਨ ਕੇ ਚਲੋ ਜਿਵੇਂ ਆਪਾਂ 120 ਰੁਪਏ ਫੁੱਟ, 110 ਰੁਪਏ ਫੁੱਟ ਦੇ ਵਿੱਚ ਸਾਰੇ ਕਲਰ ਆਪਾਂ ਨੂੰ ਮਿਲ ਜਾਣਗੇ ਇਹ
ਲਓ ਜੀ, 110 ਤੋਂ 120 ਦੇ ਵਿੱਚ ਮਿਲ ਜੂਗਾ।
120 ਰੁਪਏ ਦੇ ਵਿੱਚ। ਹਾਂਜੀ ਹਾਂ,
ਇਧਰਲੇ ਪਾਸੇ ਯਾਰ ਗਾਹਕ ਬਾਹਰ ਆ ਰਹੇ ਸੀਗੇ, ਮਾਰਿਓ ਬਾਜ ਵੀਰੇ, ਫਿਰ ਆਪਾਂ ਗਾਹਕਾਂ ਨੂੰ ਵੀ ਪੁੱਛ ਲੈਂਦੇ ਆ ਯਾਰ। ਹੁਣ ਮਾੜਾ ਲੈ ਲਈਏ ਰਿਵਿਊ ਤੁਹਾਡੇ ਗਾਹਕਾਂ ਤੋਂ, ਹਨਾ?
ਨਾ ਜ਼ਰੂਰ ਜੀ, ਜ਼ਰੂਰ ਲਾਜ਼ਮੀ।
ਗਾਹਕਾਂ ਤੋਂ ਵੀ ਲੈ ਲਈਏ ਰਿਵਿਊ ਵੀ ਭਾਈ ਸਾਹਿਬ ਜਿਹੜੀ ਗੱਲ ਮੈਂ ਤੁਹਾਨੂੰ ਮੁੱਢ ਚ ਆਖੀ ਆ, ਮੈਂ ਉਹ ਚੀਜ਼ ਦੀ ਤਸੱਲੀ ਕਰਾ ਦਿਆਂ। ਇਧਰਲੇ ਪਾਸੇ ਆ ਗੱਡੀ ਬਾਈ ਮਾਲ ਲਾ ਕੇ ਲੈ ਕੇ ਚੱਲੀ ਆ।
ਇਹ ਮਾਲ ਲਾ ਕੇ, ਹਾਂਜੀ ਹਾਂ,
ਅੱਛਾ, ਇਹਦੇ ਚ ਆਇਆ
ਇਹਦੇ 'ਚ ਮਾਲ ਆਇਆ ਜੀ, ਗੱਡੀ ਅਨਲੋਡ ਹੋ ਰਹੀ ਹੈ। ਇੱਕ ਉਧਰ ਵੀ ਆਪਣਾ ਗਡਾਊਨ ਕਾਫੀ ਵੱਡਾ ਹੈ,
ਜੀ ਜੀ। ਤਕਰੀਬਨ ਮੇਰੇ ਹਿਸਾਬ ਨਾਲ ਹੋਣਗੇ ਬਾਈ ਇਹ 2-2.5 ਕਿੱਲੇ ਹਨਾ।
ਇਹ ਸਵਾ ਕਿੱਲਾ 1.5 ਕਿੱਲੇ ਦੇ ਵਿੱਚ ਹੈ ਜੀ ਆਪਣਾ ਸਾਰਾ
ਅੱਛਾ, ਆਹ ਜਿਹੜਾ ਹੈਗਾ ਗਡਾਊਨ ਹੈਗਾ ਇਧਰਲੇ ਸਣੇ, ਮੈਨੂੰ ਤਾਂ ਇਹ ਲੱਗਦਾ ਸੀਗਾ ਵੀ ਜਿਹੜਾ ਚੌਰਸ ਚੌਰਸ ਇਹ ਸਾਰਾ ਏਰੀਆ 2 ਕਿੱਲੇ ਹੋਣਗੇ, ਇਹ
ਗਡਾਊਨ ਜੀ। ਹਾਂਜੀ ਹਾਂਜੀ, ਨਹੀਂ ਇਹ ਸਵਾ ਕਿੱਲਾ 1.5 ਕਿੱਲੇ ਦੇ ਵਿੱਚ ਵਿੱਚ ਹੈ ਜੀ ਸਾਰਾ।
ਸਵਾ ਕਿੱਲੇ ਦੇ ਵਿੱਚ ਆ।
ਹਾਂਜੀ,
ਪ੍ਰੀਤ ਰਿਵਿਊ ਵੀ ਲੈ ਲਈਏ ਬਾਈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਯਾਰ ਬੰਦੇ, ਕਿਵੇਂ ਆ ਬੰਦੇ ਦੱਸੋ?
ਨਾ ਬੰਦੇ ਪੂਰੇ ਟੌਪ ਦੇ ਆ ਜੀ, ਵਧੀਆ ਰੇਟ ਵੀ ਜਾਇਜ਼ ਹੈ ਜੀ, ਕੁਆਲਿਟੀ ਵੀ ਵਧੀਆ ਜੀ।
ਹੈਂ, ਰੇਟ ਵੀ ਜਾਇਜ਼ ਆ, ਕੁਆਲਿਟੀ ਵੀ ਆ।
ਪੁਰਾਣੇ ਆ ਨਾ ਜੀ, ਸਭ ਤੋਂ ਪੁਰਾਣੇ ਆ ਮੰਡੀ 'ਚ ਜੀ।
ਹਾਂ, ਮੰਡੀ ਚੋਂ ਪੁਰਾਣੇ ਆ।
ਜੇ ਚੰਗੇ ਆ ਬੰਦੇ ਫੇਰ ਹੀ ਐਡੀ ਦੂਰ ਇੱਥੇ ਆ, ਦੁਕਾਨਾਂ ਤਾਂ ਮੰਡੀ 'ਚ ਵੀ ਬਹੁਤ ਸੀਗੀਆਂ ਨਾ ਜੀ, ਉੱਥੇ ਵੀ ਦੁਕਾਨਾਂ ਤਾਂ ਬਹੁਤ ਨੇ ਨਾ।
ਹਾਂ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ?
ਅਸੀਂ ਬੁਰਜ ਢਿੱਲਵਾਂ ਦੇ।
ਅੱਛਾ, ਤੁਸੀਂ ਬੁਰਜ ਢਿੱਲਵਾਂ ਦੇ ਆ, ਤੁਸੀਂ ਇੱਥੋਂ ਮਾਲ ਲੈਂਦੇ ਆ।
ਹਾਂ ਹਾਂ, ਇੱਥੋਂ ਹੀ ਲੈਂਦੇ ਹਾਂ ਜੀ।
ਇੱਕੋ ਮਤਲਬ ਇੱਕੋ ਘਰੇ ਹੀ ਲੈ ਕੇ ਜਾਣਾ?
ਹਾਂ ਹਾਂ ਹਾਂ, ਇੱਕ ਘਰੇ, ਹਾਂਜੀ।
ਘਰੇ ਲੈ ਕੇ ਪਹਿਲਾਂ ਵੀ ਲਿਆ ਇਹਨਾਂ ਤੋਂ?
ਪਹਿਲਾਂ ਬਹੁਤ ਵਾਰੀ ਜੀ, ਹੋਰ ਵੀ ਦਵਾਇਆ ਬਹੁਤ ਵਾਰੀ ਜੀ।
ਯਾਰ ਚੰਗੇ ਬੰਦੇ ਯਾਰ, ਹਨਾ?
ਹਾਂਜੀ,
ਦੇਖ,
ਇਹਨਾਂ ਦੇ ਜਿੰਨੇ ਰਿਸ਼ਤੇਦਾਰੀਆਂ ਦੇ ਵਿੱਚ ਇਹਨਾਂ ਦੀ ਭੈਣ ਕੋਲੇ ਸਭ
ਰਿਸ਼ਤੇਦਾਰੀਆਂ 'ਚ ਵੀ ਦਵਾਇਆ ਜੀ।
ਹਾਂ,
ਹਾਂਜੀ, ਇਹਨਾਂ ਦੀ ਗਿਆ ਜੀ।
ਕੋਲੇ ਮਾਲ ਆਪਣੇ ਗਿਆ ਜੀ।
ਮਤਲਬ ਜਿਹੜਾ ਆ ਗਿਆ ਉਹ ਤੋਂ ਬਾਅਦ ਰਿਸ਼ਤੇ, ਉਹ ਮਤਲਬ ਉਹਦੇ ਰਿਸ਼ਤੇਦਾਰ ਬੇਫਿਕਰ ਹੋ ਜਾਣ ਵੀ ਹੁਣ ਪੱਥਰ ਵਾਲਾ ਜਿਹੜਾ ਇੱਥੇ ਆ ਗਿਆ ਵੀ ਕੋਈ ਗੱਲ ਨਹੀਂ, ਉਹ ਦਵਾ ਦੂਗਾ,
ਹਾਂਜੀ ਹਾਂ, ਉਹ ਦਵਾ ਦੂਗਾ ਜੀ,
ਹਾਂਜੀ,
ਹਨਾ?
ਜ਼ਿੰਮੇਵਾਰੀ ਉਸੇ ਦੀ ਹੈ।
ਇਹ ਵੀ ਹੁਣ ਮੈਨੂੰ ਹੀ ਲੈ ਕੇ ਆਏ ਪਿੰਡੋਂ ਆ ਮੁੰਡੇ ਮੇਰੇ, ਸਮਾਨ ਤੋਂ, ਫਿਰ ਤਾਂ ਹੀ ਇਹਨਾਂ ਨੂੰ ਲੈ ਕੇ ਆਏ ਜੀ।
ਇਹਨੂੰ ਕਿਹਾ ਮੈਂ ਸਮਾਨ ਲੈਣਾ, ਕਹਿੰਦਾ ਆਪਾਂ ਇਹਨਾਂ ਕੋਲੇ ਚੱਲਣਾ ਹੈਗਾ। ਦੇਖ ਲੈ ਯਾਰ, ਐਵੇਂ ਕਰਦੇ ਆ ਨਾ ਗਾਹਕ। ਚੰਗੇ ਦੁਕਾਨਦਾਰ ਦੇ ਗਾਹਕ ਹੀ ਅਸਲ 'ਚ ਪ੍ਰਚਾਰ ਕਰਨ ਲੱਗੇ, ਹਨਾ?
ਗਾਹਕ ਹੀ ਪ੍ਰਚਾਰ ਕਰਦਾ ਜੀ, ਸਭ ਤੋਂ ਵੱਡੀ ਪ੍ਰਚਾਰ ਹੀ ਇਹੀ ਹੈ,
ਚੰਗੇ ਦੁਕਾਨਦਾਰ ਦਾ ਗਾਹਕ ਹੀ ਪ੍ਰਚਾਰ ਕਰਨ ਲੱਗ ਜਾਂਦਾ।
ਗਾਹਕ ਹੀ ਪ੍ਰਚਾਰ ਕਰਨ ਲੱਗਦਾ।
ਹੁਣ ਤੂੰ ਦੇਖ, ਇਹਨੇ ਕਰ ਲਿਆ ਬੰਦੇ ਨੇ ਆਪਦੇ ਲਾ ਲਿਆ, ਇਹ ਆਪਦੀ ਦਿਹਾੜੀ ਛੱਡ ਕੇ ਟਾਈਮ ਕੱਢ ਕੇ ਗਾਹਕ ਲੈ ਕੇ ਆਇਆ, ਸਿਰਫ ਤੁਹਾਡੀ ਇੱਜ਼ਤ ਦਿੱਤੀ ਬਦਲੇ।
ਹਾਂਜੀ, ਆਪਦੇ ਲਾ ਲਿਆ।
ਹਾਂਜੀ
3 ਘੰਟੇ ਹੋ ਗਏ ਜੀ ਇਹਨਾਂ ਨੂੰ ਮਾਲ ਸਿਲੈਕਟ ਕਰਦੇ ਹੋਏ, ਤੁਸੀਂ ਦੇਖੋ 3 ਘੰਟੇ ਦੇ ਇੱਥੇ ਆਪਣੇ ਕੋਲੇ ਰਹੇ ਆ ਜੀ।
ਹਾਂ ਯਾਰ ਦੇਖ ਲੈ ਯਾਰ, ਠੀਕ ਹੈ ਯਾਰ ਬਾਈ, ਸਵਾਦ
ਹਾਂ, ਇਹ ਤਾਂ
ਹਾਂਜੀ,
ਆ ਗਿਆ ਬਾਈ।
ਕੁਆਲਿਟੀ ਆ ਫੇਰ ਹੀ ਆਉਣੇ ਨਾ ਜੀ।
ਹਾਂ ਵਾਕਈ ਵਾਕਈ ਵਾਕਈ।
ਹਾਂ ਹਾਂ।
ਲੈ ਵੀ ਸੱਜਣੋ, ਜੇ ਤੁਸੀਂ ਵੀ ਘਰ ਪਾ ਰਹੇ ਆ, ਸਮਾਨ ਖਰੀਦਣਾ ਨਾ ਤੁਹਾਨੂੰ, ਰਸੋਈ ਦਾ ਸਮਾਨ, ਬਾਥਰੂਮ ਦਾ ਸਮਾਨ, ਪੱਥਰ, ਟਾਇਲ, ਸਾਊਥ ਦਾ ਪੱਥਰ ਲੈਣਾ ਤੁਸੀਂ, ਚਾਹੇ ਤੁਸੀਂ ਇੱਧਰਲਾ ਲੈਣਾ, ਮਕਰਾਣੇ ਦਾ ਲੈਣਾ, ਕੋਈ ਵੀ ਲੈਣਾ, ਤਾਂ ਤੁਸੀਂ ਵੀਰੇ ਹੋਣਾ ਨਾਲ ਸੰਪਰਕ ਕਰ ਸਕਦੇ ਆ। ਪੂਰੀ ਫੈਮਿਲੀ ਆ, ਬਹੁਤ ਸ਼ਿੱਦਤ ਨਾਲ ਇਹਨਾਂ ਨੂੰ ਯਾਰ ਅਸਲ 'ਚ ਪੱਥਰ ਟਾਇਲ ਨਾਲ ਇਸ਼ਕ ਆ ਯਾਰ ਬੰਦਿਆਂ ਨੂੰ, ਕਿਉਂਕਿ ਇਹਨਾਂ ਦੇ ਬਾਪੂ ਦੀ ਨਿਸ਼ਾਨੀ ਆ ਇਹ। ਇਹਨਾਂ ਦੇ ਬਾਪੂ ਨੇ 40 ਸਾਲ ਪਹਿਲਾਂ ਕੰਮ ਸ਼ੁਰੂ ਕੀਤਾ, ਤਾਂ ਇਹ ਆਪਦੇ ਕੰਮ ਨੂੰ ਬਾਪੂ ਦੀ ਪੂਜਾ ਮੰਨਦੇ ਆ। ਅਸਲ ਦੇ ਵਿੱਚ ਜਿਹੜੀ ਸਾਡੀ ਪਹਿਲਾਂ ਬਹਿ ਕੇ ਕਾਊਂਟਰ ਤੇ ਗੱਲ ਹੋਈ, ਉਹ ਕਹਿੰਦੇ ਵੀ ਜਦੋਂ ਅਸੀਂ ਕੰਮ ਕਰਦੇ ਆ ਨਾ, ਤਾਂ ਸਾਨੂੰ ਐਂ ਲੱਗਦਾ ਵੀ ਅਸੀਂ ਆਪਣੇ ਬਾਪੂ ਨੂੰ ਪੂਜ ਰਹੇ ਆ। ਤਾਂ ਇਹਨਾਂ ਦੀ ਕੰਮ ਹੀ ਪੂਜਾ ਇਹ ਸੱਜਣਾ ਦੀ। ਕੋਈ ਵੀ ਸੱਜਣ ਆ ਜਿਹੜਾ, ਜੇ ਕੋਈ ਵੀ ਟਾਇਲ ਪੱਥਰ ਖਰੀਦਣਾ ਚਾਹੁੰਦਾ ਤਾਂ ਵੀਰੇ ਹੁਣਾਂ ਦਾ ਨੰਬਰ ਸਕਰੀਨ ਤੇ ਆ। ਮੌੜ ਮੰਡੀ ਦੇ ਵਿੱਚ ਤੁਸੀਂ ਆ ਸਕਦੇ ਆ, ਬਾਈ ਹੁਣਾਂ ਨੂੰ ਫੋਨ ਕਰ ਸਕਦੇ ਆ। ਕਿਸੇ ਵੀ ਵਕਤ ਫੋਨ ਕਰੋ, ਕਿਸੇ ਵੀ ਦਿਨ ਫੋਨ ਕਰੋ, ਤੁਹਾਡੇ ਨਾਲ ਗੱਲ ਵੀ ਕਰਨਗੇ, ਤੁਹਾਨੂੰ ਵਧੀਆ ਸਲਾਹ ਵੀ ਦੇਣਗੇ ਤੇ ਮੈਨੂੰ ਐਂ ਲੱਗਦਾ ਤੁਹਾਡੇ ਰਿਸ਼ਤੇਦਾਰ ਬਣ ਜਾਣਗੇ ਇਹ ਬੰਦੇ। ਜਿਉਂਦੇ ਰਹੋ।